ਨੁਕਰਾ ਘੋੜਾ ਸੋਹਣਾ ਹੋਵੇ, ਬਾਡੀ ਬਣਤਰ ਦਾ ਖੁੱਲ੍ਹਾ ਹੋਵੇ, ਨੈਚੁਰਲ ਸਪੌਟਲੈਸ ਹੋਵੇ ਤੇ ਬਣਤਰਾਂ ਦੇ ਵਿੱਚ ਮਾਰਵਾੜੀ ਹੋਵੇ, ਆਪਦੇ ਆਪ ਨੂੰ ਸ਼ੋਅ ਕਰਦਾ ਹੋਵੇ, ਘੋੜੇ ਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਹੋਵੇ, ਖਾਨਦਾਨ ਪੂਰਾ ਕਹਿੰਦਾ ਕਹਾਉਂਦਾ ਹੋਵੇ ਤੇ ਘੋੜਾ ਸ਼ੋਆਂ ਦਾ ਜੇਤੂ ਵੀ ਹੋਵੇ, ਆਹੀ ਗੱਲ ਨਹੀਂ, ਤੇ ਚੜ੍ਹਦੀ ਉਮਰ ਦਾ ਹੋਵੇ, ਚੜ੍ਹਦੀ ਉਮਰ ਦਾ ਹੋਵੇ ਤੇ ਰਿਜ਼ਲਟ ਚੜ੍ਹਦੀ ਉਮਰ ਦੇ ਵਿੱਚ ਹੀ ਤਹਿ ਤੋੜ ਦੇ ਦਿੱਤੇ ਹੋਣ। ਹੋਰ ਕੀ ਚਾਹੀਦਾ ਆਪਾਂ ਨੂੰ? ਹੋਰ ਕੀ ਦੇਖਦੇ ਹੁੰਦੇ ਆ ਘੋੜੇ ਦੇ ਵਿੱਚ? ਇਹ ਸਾਰੀਆਂ ਸ਼ਰਤਾਂ ਨੂੰ ਆ ਜਿਹੜਾ ਵਛੇਰਾ ਜੋਗੀ ਆ ਨਾ, ਇਹ ਪੂਰਾ ਕਰਦਾ ਗਾ। ਇਹਦੀ ਹਾਲੇ ਉਮਰ ਚਾਰ ਦੰਦ ਨਹੀਂ ਹੋਈ ਤੇ ਕੱਦ ਛਿਆਹਠ ਇੰਚ ਕਰ ਗਿਆ। ਘੋੜੇ ਨੇ ਰਿਜ਼ਲਟਾਂ ਦੇ ਵਿੱਚ ਵੀ ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਤਾ। ਮਾਂ ਬਾਪ ਇਹਦੇ ਬੜੇ ਚੰਗੇ ਆ, ਨੈਚੁਰਲ ਸਪੌਟਲੈਸ ਆ ਘੋੜਾ, ਸ਼ੋਅ ਵੀ ਬੜਾ ਕਰਦਾ, ਸ਼ੋਅ ਵੀ ਜਿੱਤਿਆ ਇਸ ਘੋੜੇ ਨੇ। ਤੇ ਇਹਦੇ ਬੱਚੇ ਜਦੋਂ ਨੂੰ ਇਹਨੇ ਪ੍ਰੋਪਰ ਘੋੜਾ ਬਣ ਕੇ ਉਮਰ ਦੇ ਹਿਸਾਬ ਨਾਲ ਤਿਆਰ ਹੋਣਾ ਨਾ, ਇਹਦੇ ਬੱਚੇ ਇਹਦੇ ਬਰਾਬਰ ਦੇ ਤਿਆਰ ਹੋ ਕੇ ਖੜ੍ਹ ਜਾਣਗੇ। ਤੇ ਬੰਦਿਆਂ ਨੇ ਇਹਦੀ ਫੀਸ ਬਾਈ ਮਾਣੋ ਚਾਹਲ ਵਾਲੇ ਅੰਮ੍ਰਿਤ ਸੰਧੂ ਨੇ ਇਕੱਤੀ ਹਜ਼ਾਰ ਰੁਪਈਆ ਰੱਖੀ ਆ। ਮੈਂ ਕਹਿਣਾ ਯਾਰ ਬੱਚਿਆਂ ਵਾਲੀ ਤਾਂ ਇਹਨੇ ਜਮਾਂ ਤੈਅ ਹੀ ਤੋੜਤੀ। ਨਖਰਾ, ਸ਼ੋਅ ਕੁਆਲਿਟੀ, ਸੱਪਣ ਕਿਸੇ ਪਾਸਿਓਂ ਹੈ ਕੋਈ ਵਛੇਰੇ ਦੇ ਵਿੱਚ ਘਾਟ? ਸੋ ਸਟੱਡ ਸਰਵਿਸ ਇਹਦੀ ਓਪਨ ਚੱਲ ਰਹੀ ਆ, ਸੀਜ਼ਨ ਸ਼ੁਰੂ ਹੋ ਚੁੱਕਿਆ ਮਿੱਤਰੋ। ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਅੰਮ੍ਰਿਤ ਸੰਧੂ ਦਾ ਮਾਣੋ ਚਾਹਲ ਵਾਲੇ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਦੇ ਥੱਲੇ ਮੈਂਸ਼ਨ ਕਰਤਾ। ਇਸ ਵਛੇਰੇ ਦਾ ਨਾਮ ਆ ਜੀ ਜੋਗੀ, ਪਿੰਡ ਮਾਣੋ ਚਾਹਲ। ਬਾਕੀ ਦੀ ਗੱਲਬਾਤ ਬਾਈ ਅੰਮ੍ਰਿਤ ਸੰਧੂ ਦੇ ਨਾਲ ਆਪਾਂ ਜੋਗੀ ਦੇ ਬਾਰੇ ਕਰਦੇ ਆਂ, ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਪਹਿਲਾਂ ਜਿਵੇਂ ਤੁਸੀਂ ਸ਼ਾਰਟ ਜੀ ਵੀਡੀਓ ਦੇ ਵਿੱਚ ਘੋੜਾ ਤਾਂ ਦੇਖ ਹੀ ਲਿਆ, ਵੈਸੇ ਇਹਨੂੰ ਆਪਾਂ ਹਾਲੇ ਉਮਰ ਦੇ ਹਿਸਾਬ ਨਾਲ ਘੋੜਾ ਨਹੀਂ ਕਹਿ ਸਕਦੇ, ਉਮਰ ਦੇ ਹਿਸਾਬ ਨਾਲ ਹਾਲੇ ਇਹ ਵਛੇਰਾ ਹੀ ਆ, ਕਿਉਂਕਿ ਹਾਲੇ ਚਾਰ ਦੰਦ ਇਹ ਲੱਗਿਆ ਨਹੀਂ। ਨਾਮ ਤੋਂ ਤਾਂ ਤੁਸੀਂ ਚੰਗੀ ਤਰ੍ਹਾਂ ਇਹਦੇ ਵਾਕਿਫ ਹੀ ਹੋ, ਜੋਗੀ, ਪਿੰਡ ਮਾਣੋ ਚਾਹਲ, ਬਾਈ ਅੰਮ੍ਰਿਤ ਦੇ ਫਾਰਮ ਦੇ ਉੱਤੇ। ਸੋ ਪਿਛਲੀਆਂ ਵੀ ਪਹਿਲਾਂ ਆਪਾਂ ਇੱਕ ਦੋ ਵੀਡੀਓ ਇਹਦੀਆਂ ਲਾਸਟ ਈਅਰ ਪਾਈਆਂ ਸੀਗੀਆਂ, ਉਸ ਟਾਈਮ ਹਾਲੇ ਇਹਦੀ ਸਟੱਡ ਸਰਵਿਸ ਕੁਛ ਕੁ ਟਾਈਮ ਪਹਿਲਾਂ ਸ਼ੁਰੂ ਹੋਈ ਸੀ ਤੇ ਹੁਣ ਕਾਫੀ ਚੰਗੇ ਰਿਜ਼ਲਟ ਆ ਚੁੱਕੇ ਆ। ਘੋੜਾ ਆਪਦੇ ਰਿਜ਼ਲਟ ਦਿਖਾਉਣ ਦੇ ਕਾਬਲ ਹੋ ਚੁੱਕਿਆ ਇਹ ਕਹਿ ਸਕਦੇ ਆ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਉਮੀਦ ਹੁੰਦੀ ਆ ਵੀ ਜਦੋਂ ਸਟੱਡ ਸਰਵਿਸ ਕਿਸੇ ਘੋੜੇ ਦੀ ਓਪਨ ਕੀਤੀ ਜਾਂਦੀ ਆ ਤਾਂ ਹਰੇਕ ਬੰਦਾ ਆਉਣ ਵਾਲੇ ਟਾਈਮ ਦੇ ਵਿੱਚ ਉਤਸੁਕ ਹੁੰਦਾ ਵੀ ਯਾਰ ਆਪਾਂ ਰਿਜ਼ਲਟ ਦੇਖੀਏ ਘੋੜੇ ਦੇ ਕਿਹੋ ਜਿਹੇ ਆਏ ਆ, ਫਿਰ ਉਸ ਹਿਸਾਬ ਨਾਲ ਘੋੜੀਆਂ ਉਹ ਤੋਂ ਮੇਟ ਹੁੰਦੀਆਂ ਨੇ, ਅੱਗੇ ਦੇ ਜਿਹੜਾ ਉਹਦਾ ਸਿਸਟਮ ਬਣਦਾ ਘੋੜੇ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋਗੀ ਦੇ ਰਿਜ਼ਲਟਾਂ ਬਾਰੇ ਗੱਲਬਾਤ ਕਰਾਂਗੇ ਤੇ ਬਾਈ ਅੰਮ੍ਰਿਤ ਆਪਾਂ ਨੂੰ ਸਾਰੀ ਇਹਦੀ ਸਟੱਡ ਸਰਵਿਸ ਬਾਰੇ ਦੱਸੂਗਾ, ਕਿਹੋ ਜਿਹੇ ਰਿਜ਼ਲਟ ਆਏ ਆ ਵਛੇਰੇ ਵਛੇਰੀਆਂ ਦੀ ਕੀ ਗੱਲਬਾਤ ਆਈ ਆ, ਕੁਆਲਿਟੀ ਕਿਹੋ ਜਿਹੀ ਰਹੀ ਆ। ਤੇ ਬਾਈ ਦਾ ਆਪਾਂ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਅੰਮ੍ਰਿਤ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਸਾਰੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰਾ ਵੀਰ।
ਅੰਮ੍ਰਿਤ ਵੀਰੇ, ਥੋੜਾ ਜਿਹਾ ਪਹਿਲਾਂ ਪਿੰਡ ਦਾ ਆਪਾਂ ਐਡਰੈਸ ਕਲੀਅਰ ਕਰ ਦਈਏ। ਮਾਣੋ ਚਾਹਲ ਪਿੰਡ ਆਪਣਾ।
ਪਿੰਡ ਵੀਰ ਮਾਣੋ ਚਾਹਲ ਪਿੰਡ ਹੈ ਜੀ, ਬਾਬੇ ਗੁਰਬਚਨ ਦੇ ਨਾਂ ਤੋਂ ਬਹੁਤ ਮਸ਼ਹੂਰ ਪਿੰਡ ਹੈ ਜੀ ਇਹ।
ਹੂੰ
ਤੇ ਆਪਣੇ ਘੋੜੇ ਦੇ ਨਾਮ ਵੀ ਪਿੱਛੇ ਪਿੱਛੇ ਪਿੰਡ ਮਾਣੋ ਚਾਹਲ ਹੀ ਲੱਗਦਾ, ਜੋਗੀ ਮਾਣੋ ਚਾਹਲ ਵਾਲਾ।
ਹਾਂਜੀ ਹਾਂਜੀ ਬਾਈ,
ਇਹ ਤਰਨਤਾਰਨ ਦੇ ਨੇੜੇ ਪੈ ਜਾਂਦਾ, ਪੱਟੀ ਤੋਂ ਦਸ ਕਿਲੋਮੀਟਰ ਪੈ ਜਾਂਦਾ, ਵਿਚਕਾਰ ਦੋਵਾਂ ਸ਼ਹਿਰਾਂ ਦੇ ਵਿੱਚ ਪੈ ਜਾਂਦਾ।
ਠੀਕ ਹੈ ਬਾਈ।
ਹਾਂਜੀ
ਤੇ ਥੋੜੀ ਜਿਹੀ ਗੱਲ ਨਾ ਆਪਾਂ ਬਾਈ ਜਿੱਥੋਂ ਆਪਣੇ ਫਾਰਮ ਦਾ ਮੁੱਢ ਵੱਜਿਆ, ਕਿਉਂਕਿ ਹਰ ਵੀਡੀਓ ਦੇ ਵਿੱਚ ਆਪਾਂ ਜਿੰਨੀਆਂ ਕੁ ਹਰ ਸਾਲ ਜਿਵੇਂ ਇੱਕ ਵੀਡੀਓ ਆਪਾਂ ਕਰਦੇ ਆਂ ਬਾਈ, ਤੇ ਆਪਾਂ ਕਦੇ ਮੰਨ ਲਓ ਵੀ ਆਪਣੇ ਪੁਰਾਣੇ ਘੋੜੇ ਨੂੰ ਭੁਲਾ ਨਹੀਂ ਸਕਦੇ ਹਨਾ, ਉਹਦੇ ਕਰਕੇ ਹੀ ਆਪਣਾ ਜਿਹੜਾ ਅੱਜ ਆਪਾਂ ਆਪਣੇ ਪੈਰ ਲੱਗਿਆ, ਜੜਾਂ ਲੱਗੀਆਂ ਨੇ, ਇਹ ਸਾਰੀਆਂ ਰਤਨ ਕਰਕੇ ਆ ਬਾਈ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ। ਇਹ ਬਈ ਸਾਰੇ ਹੀ ਸ਼ੁਰੂਆਤ ਹੀ ਰਤਨ ਤੋਂ ਹੋਈ ਸੀ ਵੀਰ, ਤੇ ਆਪਾਂ ਤੇ ਉਹਦਾ ਚੌਵੀ ਘੰਟੇ ਉਹਨੂੰ ਉਹਦਾ ਦਿਮਾਗ ਚੋਂ ਕਦੀ ਕੱਢਿਆ ਹੀ ਨਹੀਂ ਬਾਈ ਉਹਨੂੰ ਉਹਨੂੰ ਸੋਚ ਕੇ ਰੱਖਿਆ ਤੱਕ ਜੋ ਵੀ ਕੀਤਾ ਰਤਨ ਪਹਿਲ ਤੇ ਰਤਨ ਹੀ ਰਿਹਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਕਿਉਂ ਮੇਰੇ ਦਿਲ ਦੇ ਆਪ ਬੜਾ ਨੇੜੇ ਸੀ ਘੋੜਾ ਉਹ। ਚਲੋ ਰਿਹਾ ਥੋੜਾ ਸਮਾਂ, ਉਹਦੀ ਉਮਰ ਹੀ ਓਨੀ ਸੀ, ਆਪਾਂ ਕਰ ਨਹੀਂ ਸਕਦੇ ਸੀ ਕੁਛ, ਆਪਣਾ ਜ਼ੋਰ ਲਾਇਆ।
ਹੂੰ
ਪਰ ਉਹ ਕੋਸ਼ਿਸ਼ ਹੁੰਦੀ ਆ ਨਾ ਚੀਜ਼ਾਂ ਛਾਪਾ ਮਤਲਬ ਬੰਦਾ ਛੱਡ ਦਿੰਦਾ ਏ ਬੰਦੇ ਦਿਲ ਤੇ, ਉਹ ਚੀਜ਼ਾਂ ਉਹ ਛੱਡ ਕੇ ਗਿਆ ਘੋੜਾ ਜੀ।
ਹਾਂਜੀ ਬਾਈ। ਹੂੰ
ਉਹਦਾ ਬੱਚਾ ਵੀ ਇੱਕ ਹੈਗਾ ਮੇਰੇ ਕੋਲ, ਤੇ ਬਾਕੀ ਉਹ ਤੇ ਘੋੜਾ ਬਈ ਬਹੁਤ ਚੰਗਾ ਘੋੜਾ ਸੀ।
ਹੂੰ
ਸਾਡੇ ਮਾਝੇ ਏਰੀਏ ਨੂੰ ਘਾਟਾ ਪਿਆ ਬਾਈ ਉਹਦਾ।
ਮਾਝੇ ਨੂੰ ਘਾਟਾ ਪਿਆ। ਤੇ ਵੀਰੇ ਇੱਕ ਚੀਜ਼ ਹੋਰ ਆ, ਚਾਹੇ ਉਹ ਘੋੜਾ ਚਲਾ ਗਿਆ ਪਰ ਜਾਂਦਾ ਜਾਂਦਾ ਵੀ ਤੁਹਾਨੂੰ ਬਹੁਤ ਕੁਝ ਦੇ ਗਿਆ ਨਾ, ਪਰਮਾਤਮਾ ਦੀ ਕਿਰਪਾ ਨਾਲ ਉਹਨੇ ਪਛਾਣ ਬਣਾਈ ਤੁਹਾਡੀ।
ਹਾਂ ਨਹੀਂ ਵੀਰ ਬਹੁਤ ਸਾਰਾ, ਹਾਂ ਸਾਰੇ ਬਾਈ ਉਹਦੇ ਕਰਕੇ ਹੀ ਸਾਨੂੰ ਜਾਣਦੇ ਆ ਬਾਈ ਹੁਣ ਜੋਗੀ ਕਰਕੇ। ਹਾਲੇ ਵੀ ਬਾਈ ਕਦੇ ਜਾਈਦਾ ਬਾਈ ਇਹਨਾਂ ਤੋਂ ਰਤਨ ਘੋੜਾ ਸੀ, ਮਤਲਬ ਹਰ ਸਮੇਂ ਦੇ ਨਾਲ ਨਾਲ ਹੀ ਚੱਲਿਆ ਘੋੜਾ।
ਹੂੰ
ਜੇ ਘੋੜੇ ਫੀਲਡ 'ਚ ਪੈਰ ਰੱਖਿਆ ਉਹਨੇ ਪੈਰ ਲਵਾਏ ਸਾਡੇ ਘੋੜੇ ਨੇ ਬਾਈ।
ਬਿਲਕੁਲ ਬਾਈ, ਕਿਉਂਕਿ ਉਦੋਂ ਪਹਿਲਾਂ ਉਹ ਮੰਨ ਲਓ ਸਟੈਲੀਅਨ ਤੁਸੀਂ ਪਹਿਲਾਂ ਰੱਖਿਆ ਸੀ, ਉਦੋਂ ਪਹਿਲਾਂ ਬਰੀਡਿੰਗ ਵਾਲੀਆਂ ਘੋੜੀਆਂ ਹੁੰਦੀਆਂ ਸੀ ਫਾਰਮ।
ਹਾਂਜੀ ਪਹਿਲਾ ਸੀ ਬਾਈ ਘੋੜਾ। ਹਾਂ ਘੋੜੀਆਂ ਆਉਂਦੀਆਂ ਸੀ ਬਾਈ।
ਸੋ ਬਾਈ ਹੁਣ ਪਰਮਾਤਮਾ ਨੇ ਫੇਰ ਚਲੋ ਆਪਾਂ ਨੂੰ ਸਟੈਂਡ ਕੀਤਾ ਹਨਾ, ਤੇ ਘੋੜਾ ਆਪਣੇ ਕੋਲੇ ਜੋਗੀ ਬਹੁਤ ਚੰਗਾ ਤਿਆਰ ਹੋਇਆ ਬਾਈ।
ਹਾਂਜੀ
ਪਹਿਲਾਂ ਦੇਖੋ ਸਟਾਰਟਿੰਗ ਦੇ ਵਿੱਚ ਇਹਨੂੰ ਤੁਸੀਂ ਇੱਕ ਦੋ ਸ਼ੋਆਂ ਦੇ ਵਿੱਚ ਵੀ ਲਾਇਆ ਸੀਗਾ, ਸ਼ੁਗਲ ਮੇਲਾ ਕੀਤਾ ਸੀ ਬਾਈ, ਤੇ ਚੰਗਾ ਉਸ ਟਾਈਮ ਵੀ ਬਸ਼ੇਰੇ ਦਾ ਚੰਗਾ ਨਾਮ ਬਣਿਆ।
ਹਾਂ ਹਾਲੇ ਹਾਂਜੀ।
ਤੇ ਹੁਣ ਜਿਵੇਂ ਤੁਸੀਂ ਦੱਸਦੇ ਸੀ ਵੀ ਹਾਲੇ ਚਾਰ ਦੰਦ ਹੋਇਆ ਨਹੀਂ ਬਾਈ, ਤੇ ਇਹਨੇ ਆਪਦੇ ਆਪ ਨੂੰ ਰਿਜ਼ਲਟਾਂ ਦੇ ਵਿੱਚ ਪ੍ਰੂਵ ਵੀ ਕਰਕੇ ਦਿਖਾਤਾ ਹਨਾ।
ਇਹ ਨਾ ਵੀਰੇ ਅਸੀਂ ਬੇਅੰਤ ਤੋਂ ਹੀ ਮੈਨੂੰ ਕਿਹਾ ਸੀ ਇਹਨੂੰ ਸ਼ੋਅ 'ਚ ਪਾ, ਚਲੋ ਸ਼ੋਅ 'ਚ ਪਾਇਆ, ਇਹ ਚੰਗੀਆਂ ਪੋਜੀਸ਼ਨਾਂ ਤੇ ਆਇਆ, ਪਹਿਲੇ ਤੇ ਆਇਆ, ਦੂਜੇ ਤੇ ਆਇਆ, ਔਰ ਪਹਿਲੇ ਨੰਬਰ ਤੇ ਰਿਹਾ ਇਹ।
ਹਾਂ ਬਾਈ। ਹੂੰ
ਇਹਨੂੰ ਚਲੋ ਉਦੋਂ ਇਹਦੀ ਬਰੀਡਿੰਗ ਥੋੜ੍ਹੀ ਕੁ ਸਾਡੇ ਤੋਂ ਪਹਿਲਾਂ ਹੋ ਗਈ, ਜਿਵੇਂ ਤੇਈਆਂ ਕੁ ਮਹੀਨਿਆਂ ਦਾ ਸੀ ਇਹਨੂੰ ਘੋੜੀਆਂ ਤੇ ਛੱਡਤਾ।
ਹਾਂ ਬਾਈ।
ਹੁਣ ਤੇ ਇਹਦੇ ਬਾਬੇ ਦੀ ਕਿਰਪਾ ਨਾਲ ਬਹੁਤ ਬੱਚੇ ਆ ਗਏ ਆ ਬਾਈ।
ਕਿੰਨੇ ਕੁ ਬਾਈ ਜੇ ਮੋਟੀ ਜੀ ਆਪਾਂ ਗਿਣਤੀ ਕਰ ਲਈ?
ਇਹਦੇ ਕੋਈ ਮੋਟੀ ਜੀ ਕੋਈ ਇਹਦੇ ਕੋਈ ਅਠੱਤੀ ਉਨਤਾਲੀ ਬੱਚੇ ਆ ਗਏ ਆ।
ਹੂੰ
ਫਿਰ ਸਭ ਤੋਂ ਵੱਡਾ ਪਲੱਸ ਇਹ ਚੀਜ਼ ਆਈ ਇਹਦੇ ਵਿੱਚ, ਇਹਦੇ ਸਾਰੇ ਬਛੇਰੇ ਬਾਈ ਤਿੰਨ ਆਏ ਹਲੇ ਤੱਕ, ਬਾਕੀ ਬਛੇਰੀਆਂ ਬਾਈ ਔਨ ਰਿਕਾਰਡ ਆ ਬਾਈ, ਇਹ ਚ ਕੋਈ ਹੈ ਨਹੀਂ ਆ।
ਅੱਛਾ। ਹੂੰ
ਫਿਰ ਸਾਈਜ਼ ਦੇ ਬਹੁਤ ਵੱਡੇ ਬੱਚੇ ਆਏ ਆ।
ਹੂੰ
ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ, ਇਹਨੇ ਇਹ ਬੱਚਿਆਂ ਵੱਲੋਂ ਵੀ ਤਹਿ ਤੋੜ ਗਿਆ, ਆਪ ਵੀ ਘੋੜਾ ਹਾਲੇ ਦੋ ਸਾਲਾਂ ਨੂੰ ਘੋੜਾ ਬਣੂਗਾ ਜਾ ਕੇ ਜੀ, ਹਾਲੇ ਬੱਚਾ।
ਹੂੰ ਹੂੰ
ਪਰ ਮੈਂ ਇਹ ਗੱਲ ਮੰਨਦਾ ਇਹ ਬੱਚੇ ਨੂੰ ਇੰਨੀ ਕੁ ਘੋੜੀ ਪੈ ਗਈ ਸੀ ਨਾ ਘੋੜੇ ਨੂੰ, ਘੋੜੇ ਨੂੰ ਹੁਣ ਤੱਕ ਵੀ ਘੋੜੀ ਦੇ ਗਜਵੀਂ ਪੈਂਦੀ ਆ ਜੀ। ਹੁਣ ਵੀ ਘੋੜੀਆਂ ਡੇਲੀ ਦੋ ਦੋ ਇੱਕ ਇੱਕ ਦੋ ਦੋ ਪਈ ਜਾਂਦੀਆਂ ਜੀ ਘੋੜੇ ਨੂੰ।
ਹੂੰ ਹੂੰ
ਫਿਰ ਆਪਣੇ ਏਰੀਏ ਦੀ ਘੋੜੀ ਚਲੋ ਪੈਣੀ ਪੈਣੀ ਸੀ, ਬਾਹਰ ਸਾਨੂੰ ਬਹੁਤ ਘੋੜੀ ਪੈ ਗਈ ਬਾਈ।
ਹਾਂਜੀ ਬਾਈ।
ਹਾਂ
ਤੇ ਇੱਕ ਚੀਜ਼ ਬਾਈ, ਚਲੋ ਮੈਨੂੰ ਜਿੰਨਾ ਕੁ ਪਤਾ ਲੱਗਦਾ, ਆਪ ਮੈਂ ਆਸੇ-ਪਾਸੇ ਸੁਣਦਾ ਰਹਿਣਾ, ਜਿੰਨਾ ਕੁ ਮੈਂ ਨਿਚੋੜ ਕੱਢਿਆ ਬਾਈ, ਇਹਦੇ ਮੰਨ ਲਓ ਵੀ ਬਰੀਡਿੰਗ ਵਾਲਾ ਇਹਦੇ ਤੇ ਉਮਰ ਤੋਂ ਪਹਿਲਾਂ ਕਸ ਹੋ ਗਿਆ, ਜਿਹੜਾ ਮੰਨ ਲਓ ਅੱਜ ਤੋਂ ਘੋੜਿਆਂ ਦੇ ਵਿੱਚ ਉੱਪਰ ਮੰਨ ਲਓ ਇਹਦੀ ਉਮਰ ਦੇ ਹਿਸਾਬ ਨਾਲ ਲਿਜਾ ਕੇ ਵੀ ਡੇਢ ਸਾਲ ਤੋਂ ਬਾਅਦ ਹੋਣਾ ਸੀ, ਅੱਜ ਤੋਂ ਡੇਢ ਸਾਲ ਬਾਅਦ, ਉਹਨਾਂ ਕੰਮ ਇਹ ਪਹਿਲਾਂ ਹੀ ਕਰ ਚੁੱਕਿਆ ਬਾਈ।
ਹਾਂਜੀ, ਇਹ ਤੇ ਬਹੁਤ ਹਾਂਜੀ। ਇਹ
ਇਹਨੇ ਬੱਚੇ ਦੇਖੋ ਮਾਰਕੀਟ ਦੇ ਵਿੱਚ ਕਾਫੀ ਆ ਚੁੱਕੇ ਆ।
ਇਹਦੇ ਨਾਲ ਵੀਰੇ ਚਲੋ ਆਪਾਂ ਅਗਲੀ ਵੀਡੀਓ 'ਚ ਅਗਲੇ ਸਾਲ ਇਹਦੀਆਂ ਵਛੇਰੀਆਂ ਵਿਖਾਵਾਂਗੇ ਬਾਈ ਤਿੰਨ ਤੋਂ ਚਾਰ।
ਹੂੰ
ਮੇਰੇ ਹਿਸਾਬ ਨਾਲ ਮੋਸਟਲੀ ਇਹ ਘੋੜਾ ਬੱਚਿਆਂ ਦੀ ਜਿੱਦਣ ਵਛੇਰੀਆਂ ਵਿਖਾਵਾਂਗੇ ਉਦੋਂ ਮੇਰੇ ਹਿਸਾਬ ਨਾਲ ਪਹਿਲੇ ਤੋਂ ਇੱਕ ਦੋ ਘੋੜਿਆਂ 'ਚ ਆ ਜਾਊਗਾ ਬਾਈ।
ਹੂੰ
ਇੱਕ ਵਛੇਰੀ ਬਾਈ ਇਹਦੀ ਪੁਸ਼ਕਰ ਗਈ ਆ ਬਾਈ।
ਹਾਂਜੀ ਬਾਈ।
ਵਛੇਰੀ ਦੀ ਉਮਰ ਹੋਊਗੀ ਬਾਈ ਛੇ ਤੋਂ ਸੱਤ ਮਹੀਨੇ, ਸੱਤ ਇੰਨੀ ਕੁ ਹੋਊਗੀ।
ਹੂੰ
ਤੇ ਬਾਈ ਕੱਦ ਉਹ ਇਕਾਹਠ ਦੇ ਲਾਗੇ ਬੰਨੇ ਪਹੁੰਚੀ ਆ ਬਾਈ। ਸਭ ਤੋਂ ਟੋਲੈਸਟ ਵਛੇਰੀ ਘੋੜੀ ਬਣੂਗੀ ਬਾਈ ਉਹ, ਮੇਰੇ ਹਿਸਾਬ ਨਾਲ ਸੱਤਰ ਨੂੰ ਵੀ ਟੱਪੂਗੀ ਬਾਈ ਉਹ, ਐਡੀ ਵੱਡੀ ਆ।
ਠੀਕ ਹੈ ਬਾਈ। ਹੂੰ ਠੀਕ ਹੈ।
ਹਾਲੇ ਆਪ ਬੱਚਾ, ਹਾਲੇ ਚਾਰ ਦੰਦ ਮੇਰੇ ਹਿਸਾਬ ਨਾਲ ਦੋ ਮਹੀਨੇ ਨਹੀਂ ਲੱਗਦਾ ਹਾਲੇ ਹੋਰ ਏ, ਹਾਲੇ ਬਰਾਬਰ ਕਰੂਗਾ ਫਿਰ ਪੰਜਾਰੇ ਲੱਗੂਗਾ, ਫਿਰ ਵੱਡਾ ਘੋੜਾ ਬਣਨਾ ਬਾਈ।
ਹੂੰ
ਦੋ ਇੰਚ ਦੇ ਕੱਦ ਹੋਰ ਕਰ ਜੂਗਾ ਹਾਲੇ ਇਹ।
ਹਜੇ ਗੁੰਜਾਇਸ਼ ਬਹੁਤ ਪਈ ਆ ਬਾਈ।
ਹਾਂ, ਗੁੰਜਾਇਸ਼ ਬਹੁਤ ਪਈ ਆ।
ਹੂੰ
ਬਾਕੀ ਵੀਰ ਹਰ ਇੱਕ ਚੀਜ਼ ਦਾ ਜਿਵੇਂ ਚੀਜ਼ ਇਹਦਾ ਪਿਓ ਵੀ ਚੰਗਾ, ਇਹਦੀ ਮਾਂ ਬਾਹਲੀ ਚੰਗੀ ਆ ਬਾਈ।
ਹੂੰ ਹੂੰ
ਪਿੱਛੇ ਲੈਣਾ ਬਾਹਲੀਆਂ ਸਟਰੋਂਗ ਆ ਗਈਆਂ ਇਹਦੇ ਪਿੱਛੇ।
ਹੂੰ
ਇਹਦੀ ਮਾਂ ਆ ਗਈ ਅਰਜਨ ਰੌਲੀ ਵਾਲੇ ਦੀ, ਅਨਮੋਲ ਰਤਨ ਆ ਗਿਆ ਬਾਈ ਚੇਤਕ ਘੱਲਾਂ ਵਾਲੇ ਦਾ, ਤੇ ਭਾਗਸਰ ਵਾਲਾ ਪਿੱਛੇ ਖੜਾ, ਪਿੱਛੇ ਭਾਗਸਰ ਦੇ ਚੰਗਾ ਘੋੜਾ ਖੜਾ।
ਹੂੰ ਹੂੰ
ਇਹਦੇ ਕਰਕੇ ਬਾਈ ਤਾਂ ਕਰਕੇ ਇਹ ਚੰਗਾ ਸੂਣ ਦਿਆ।
ਹੂੰ
ਇਹਦੀ ਮਾਂ ਜੇ ਆਪਾਂ ਵੇਖੀਏ ਤੇ ਬਾਈ ਬਹੁਤ ਡਬਲ ਮਾਂ ਵਾ ਦੀ।
ਹੂੰ
ਮੈਂ ਅਕਸਰ ਹੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਕਰਕੇ ਇਹਦੀ ਮਾਂ ਦੀ, ਇਹਦੀ ਮਾਂ ਕਰਕੇ ਵੀ ਬਹੁਤ ਘੋੜੀ ਮਿਲੀ ਬਾਈ ਸਾਨੂੰ।
ਹੂੰ
ਤੇ ਫਈ ਬਾਕੀ ਬਾਈ ਸੋਹਣ ਪੁਣਾ ਇਹਦੇ ਪਿਓ 'ਚ ਬਹੁਤ ਸੀ, ਤੇ ਆਪ ਵੀ ਘੋੜਾ ਬਹੁਤ ਸੋਹਣਾ ਬਾਈ।
ਹਾਂ ਹੂੰ ਮਾਂ ਨੇ ਬਾਈ ਇਹ ਤੋਂ ਬਾਅਦ ਵੀ ਜਿਹੜੇ ਦੋ ਤਿੰਨ ਰਿਜ਼ਲਟ ਹੋਰ ਦਿੱਤੇ ਆ, ਦੇਖੋ ਦੋ ਦਿੱਤੇ ਆ ਮੇਰਾ ਖਿਆਲ ਆ, ਉਹ ਬੱਚੇ ਵੀ ਚੰਗੇ ਆਏ ਆ।
ਹਾਂ
ਇੱਕ ਜਵਾਲਾਮੁਖੀ ਦੀ ਵਛੇਰੀ ਬਾਅਦ ਚ ਆਈ ਆ, ਵੀ ਮਾਂ ਵੀ ਬਹੁਤ ਚੰਗਾ ਸੂ ਰਹੀ ਆ ਬਾਈ, ਹਨਾ?
ਹਾਂ, ਜਵਾਲਾਮੁਖੀ ਦੀ। ਹਾਂ, ਮਾਂ ਵੀ ਚੰਗਾ ਸੀ
ਕਿਉਂਕਿ ਮਾਂ ਦਾ ਵੀ ਆਪਾਂ ਨਾਲ ਮੇਨ ਰੋਲ ਮੰਨਦੇ ਆ। ਹੋ ਸਕਦਾ ਵੀ ਜੇ ਇਹਦੀ ਮਾਂ ਐਡੀ ਚੰਗੀ ਨਾ ਹੁੰਦੀ ਤਾਂ ਇਹ ਇੰਨਾ ਚੰਗਾ ਪ੍ਰੋਡਿਊਸ ਨਾ ਕਰ ਪਾਉਂਦਾ, ਹਨਾ?
ਬਾਈ।
ਮਾਂ ਦਾ ਬਹੁਤ ਵੱਡਾ ਯੋਗਦਾਨ।
ਮੈਂ ਇੱਕ ਗੱਲ ਬੇਅੰਤ ਬੇਅੰਤ ਬਰੀਡਿੰਗ ਦੇ ਵਿੱਚ ਨਾ ਘੋੜੇ ਬਹੁਤ ਆ, ਕਿਉਂ ਮੇਰੇ ਘੋੜੇ ਤੋਂ ਸਾਰੇ ਘੋੜੇ ਚੰਗੇ ਆ।
ਹੂੰ
ਮੈਂ ਇਹ ਨਹੀਂ ਕਹਿੰਦਾ ਘੋੜਾ ਹੌਲਾ ਕੋਈ, ਕਿਉਂ ਆਪਾਂ ਤੇ ਬਹੁਤ ਥੱਲੇ ਆ ਬਾਈ।
ਹੂੰ
ਲੋਕਾਂ ਦੇ ਘੋੜੇ ਬਹੁਤ ਚੰਗੇ ਚੰਗੇ ਆ ਜਿਹੜੇ ਨਾਮਵਰ ਘੋੜੇ ਹੈਗੇ ਆ। ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ, ਇਹ ਆਪਣੇ ਰਤਨ ਗਿਆ ਸੀ, ਆਪਣੇ ਤੋਂ ਆ ਗਿਆ।
ਹਾਂਜੀ ਬਾਈ।
ਉਹਦੇ ਵਿੱਚ ਥੋੜਾ ਕੁ ਟਾਈਮ ਆਪਣੇ ਤੋਂ ਸੂਰਮਾ ਵੀ ਆਇਆ ਸੀ।
ਹੂੰ
ਸੂਰਮਾ ਕੋ ਆਪਾਂ ਬਾਬਿਆਂ ਨੂੰ ਘੋੜਾ ਅਰਦਾਸ ਕਰਾਤੀ ਸੀ ਉਹਦੀ।
ਹਾਂਜੀ ਬਾਈ।
ਉਸ ਤੋਂ ਬਾਅਦ ਇਹ ਵਿਚਾਰੇ ਨੇ ਦੇਵਤੇ ਨੇ ਆਣ ਕੇ ਸਾਨੂੰ ਤਾਂ ਤੱਕ ਪਹੁੰਚਾਇਆ।
ਹੂੰ
ਇਹਨੇ ਬਰੀਡਿੰਗ ਚੰਗੀ ਕੀਤੀ ਆ, ਚੰਗੇ ਬੰਦਿਆਂ ਨਾਲ ਮਿਲਵਾਇਆ, ਜਿਵੇਂ ਜਾਂ ਲਿੰਕ ਵਧਾਏ ਆ, ਇਹ ਘੋੜੇ ਦੇ ਪੈਰਾਂ ਕਰਕੇ ਆ ਬਈ।
ਘੋੜੇ ਕਰਕੇ ਦੇਖੋ ਬਾਅਦ ਦੇ ਵਿੱਚ ਬਾਈ ਆਪਾਂ ਨੂੰ ਆਹ ਫਾਰਮ ਦਾ ਵੀ ਸੈਟਅਪ ਕਰਨਾ ਪੈ ਗਿਆ, ਕਿਉਂਕਿ ਘੋੜੀਆਂ ਮੇਟ ਹੋਣ ਵਾਸਤੇ ਆਉਂਦੀਆਂ ਰਹੀਆਂ, ਫਿਰ ਇਹ ਤੁਹਾਨੂੰ ਛੇਤੀ ਕਰਨਾ ਪੈ ਗਿਆ ਕੰਮ, ਹਨਾ?
ਹਾਂ, ਕੋ ਬਹੁਤ ਸੀ।
ਉਦੋਂ ਆਪਣੀ ਗੱਲਬਾਤ ਚੱਲਦੀ ਰਹਿੰਦੀ ਸੀਗੀ ਤੇ ਪਹਿਲਾਂ ਉਧਰ ਦੂਜੇ ਪਾਸੇ ਸੀ ਸਟੇਬਲ, ਜਿਹੜੇ ਪੰਜ ਚਾਰ ਕਮਰੇ ਬਣੇ ਹੋਏ ਸੀ।
ਹਾਂਜੀ, ਉਧਰ ਨਾ ਬੇਅੰਤ ਥੋੜ੍ਹੀ ਨਾ ਗਰਮੀ 'ਚ ਸਾਨੂੰ ਬੜੀ ਦਿੱਕਤ ਆਉਂਦੀ ਸੀ।
ਹੂੰ
ਆਪਣੇ ਜਾਨਵਰ ਵੀ ਬਹੁਤ ਨੁਕਸਾਨੇ ਗਏ ਸੀ ਉਹ ਸਮੇਂ ਦੇ ਵਿੱਚ, ਤੇ ਮਨ ਇੱਕ ਢਹਿ ਜਾਂਦਾ ਬੰਦੇ ਦਾ, ਹਨਾ।
ਹੂੰ ਹੂੰ
ਬਾਕੀ ਮੇਰੇ ਪਰਿਵਾਰ ਦਾ ਬਹੁਤ ਯੋਗਦਾਨ ਵਿੱਚ ਵੀਰੇ, ਮੇਰੀ ਵਾਈਫ ਦਾ।
ਹੂੰ ਹੂੰ
ਮੈਂ ਤਾਂ ਸਭ ਤੋਂ ਵੱਡਾ ਘੋੜੇ ਦਾ ਮੰਨਦਾ ਬਾਈ, ਇਹ ਘੋੜਾ ਹੀ ਫਾਰਮ ਪਾਉਣ ਵਾਲਾ ਜੋਗੀ।
ਹਾਂ ਬਾਈ,
ਸਮੇਂ ਦੇ ਸਹਿਤ ਇਹਨੇ ਬਰੀਡਿੰਗ ਕੀਤੀ ਬਾਈ, ਘੋੜੀਆਂ ਆਈਆਂ, ਮਤਲਬ ਮਨ 'ਚ ਜਿਹੜਾ ਉਦਾਸੀ ਸੀ ਉਹਨੇ ਕੱਢੀ ਉਦਾਸੀ ਬਾਹਰ, ਬਾਈ ਮੈਂ ਹੈਗਾ, ਮੈਂ ਖੜਾ ਪਿੱਛੇ।
ਬਿਲਕੁਲ ਬਾਈ। ਹੂੰ ਹਾਂ
ਉਧਰੋਂ ਬਾਈ ਮੇਰਾ ਪਰਿਵਾਰ ਨੇ, ਮੇਰੀ ਵਾਈਫ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਬਾਈ, ਤੇ ਫਾਰਮ 'ਚ ਪਹੁੰਚ ਉਹਦਾ ਬਹੁਤ ਵੱਡਾ ਉਹਨਾਂ ਦਾ ਹੱਥ ਦੋਵਾਂ ਜਣਿਆਂ ਦਾ, ਘੋੜੇ ਦਾ ਤੇ ਮੇਰੀ ਵਾਈਫ ਦਾ।
ਹੂੰ ਹੂੰ ਹਾਂਜੀ ਬਾਈ। ਬਾਕੀ ਤੁਹਾਡੇ ਫਾਦਰ ਸਾਹਿਬ ਤੇ ਮਾਤਾ ਜੀ ਹਨਾ, ਉਹ ਵੀ ਦੇਖਦੇ ਆ, ਚਲੋ ਉਹ ਸਾਰਾ ਜਾਨਵਰਾਂ ਦੀ ਟੇਕ ਕੇਅਰ ਕਰਦੇ ਆ ਬਾਈ, ਗੌਰ ਰੱਖਦੇ ਆ ਹਨਾ, ਤੇ ਕਦੇ ਉਹਨੂੰ।
ਉਹ ਤੇ ਵੀਰੇ ਰੱਬ ਦਾ ਰੂਪ ਹੈ ਜੀ। ਹਾਂ, ਮੇਰੇ ਫਾਦਰ ਸਾਹਿਬ ਵਰਗਾ ਤੇ ਕੋਈ ਮੈਂ ਫਾਦਰ ਨਹੀਂ ਹੋਣਾ ਬਾਈ, ਕਿਸੇ ਨੇ ਕਦੀ ਕੁਛ ਆਖਿਆ ਹੀ ਨਹੀਂ, ਜੇ ਆ ਗਿਆ ਤੇ ਕਦੇ ਮੱਥੇ ਵਾਲ ਹੀ ਨਹੀਂ ਪਾਇਆ।
ਹਾਂਜੀ ਬਾਈ।
ਤੇ ਮਾਤਾ ਮੇਰੀ ਨੂੰ ਭਾਵੇਂ ਕੋਈ ਪੰਦਰਾਂ ਜਾਣੇ ਰੋਟੀਆਂ ਵਾਲੇ ਆ ਜਾਣ ਤੇ ਕੋਈ ਪਰਵਾਹ ਹੀ ਨਹੀਂ ਜੀ।
ਹਾਂ ਹੁਣ ਹਾਂਜੀ ਹਾਂਜੀ ਵੀਰੇ, ਤਕਰੀਬਨ ਆਪਣਾ ਤੁਹਾਡੇ ਫਾਰਮ ਦੇ ਉੱਤੇ ਬਾਈ ਛੇ ਕੁ ਮਹੀਨਿਆਂ ਬਾਅਦ ਗੇੜਾ ਵੱਜ ਹੀ ਜਾਂਦਾ, ਲੰਘਦੇ ਟੱਪਦੇ ਆਉਣੇ ਰਹਿੰਦੇ ਆ, ਤੇ ਤੁਹਾਡੇ ਕੋਲੇ ਆਉਂਦੇ ਨੂੰ ਮੈਨੂੰ ਤਕਰੀਬਨ ਚਾਰ ਸਾਲ ਹੋ ਗਏ ਹੋਣਗੇ, ਜਿੰਨਾ ਮੈਂ ਤੁਹਾਡੀ ਫੈਮਿਲੀ ਦੇ ਵਿੱਚ ਵਿਚਰ ਗਿਆ ਬਾਈ।
ਹਾਂ ਆਪਣੀ, ਹਾਂ ਮਤਲਬ ਆਪਣਾ ਤਾਂ ਰਿਲੇਸ਼ਨ ਘਰ ਵਾਲਾ ਹੋ ਗਿਆ ਨਾ, ਮਤਲਬ ਜਿਵੇਂ ਲਾ ਲਾ ਆਪੇ ਹਰ ਕੋਈ ਪੁੱਛ, ਕੋਈ ਜਾਨਵਰ ਲੈਣਾ ਤਾਂ ਵੀ ਪੁੱਛ ਲੈਣਾ ਫੋਨ ਕਰਕੇ, ਜੇ ਕੋਈ ਆ ਗਿਆ ਤਾਂ ਵੀ ਪੁੱਛ ਲੈਣਾ, ਜੇ ਘੋੜੀ ਆਪਾਂ ਕੋਈ ਮਾਰਵਾੜੀ ਮਿਲਾਉਣੀ ਤਾਂ ਵੀ ਆਪਾਂ ਸਲਾਹ ਕਰਕੇ ਮਿਲਾਉਣੀ ਆ, ਬੇਅੰਤ ਕਿੱਥੋਂ ਮਿਲਾ ਦਈਏ ਕਿੱਥੋਂ ਨਾ ਮਿਲਾਈਏ, ਇਹ ਕਾਰਨ ਹੋ ਜਾਂਦਾ।
ਤੇ ਹਾਂਜੀ ਹਾਂਜੀ। ਹੂੰ ਹਾਂਜੀ ਬਾਈ, ਬਿਲਕੁਲ ਬਾਈ। ਹਾਂਜੀ ਹਾਂਜੀ ਵੀਰੇ। ਤੇ ਅੰਮ੍ਰਿਤ ਵੀਰੇ, ਮੰਨ ਲਓ ਹੁਣ ਪ੍ਰੋਪਰ ਹੀ ਹਾਈਟ ਦੇਖੋ, ਜੇ ਚਾਰ ਦੰਦ ਲੱਗਿਆ ਨਹੀਂ, ਹੁਣ ਕਿੰਨੀ ਕਰ ਗਿਆ ਮੌਕੇ ਤੇ, ਕਿੰਨੀ ਆ?
ਇਹ ਵੀਰੇ ਮੇਰੇ ਹਿਸਾਬ ਨਾਲ ਪੈਂਹਠ ਪੈਂਹਠ ਤੋਂ ਪਲੱਸ ਹੋਊਗਾ ਜੀ, ਮਿੰਤੀ ਕਰ ਲੈਣ ਛਿਆਹਠ ਹੋ ਨਿਕਲੂਗਾ, ਪਰ ਪੈਂਹਠ ਤੋਂ ਪਲੱਸ ਹੋਊਗਾ ਮੇਰੇ ਹਿਸਾਬ ਨਾਲ, ਸਤਾਹਠ ਪਲੱਸ ਘੋੜਾ ਬਣ ਜਾਊਗਾ ਬਾਈ।
ਹੂੰ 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 ਠੀਕ ਹੈ।
ਤੇ ਫਿਰ ਬਾਈ ਚੰਗੇ ਚੰਗੇ ਬਰੀਡਰਾਂ ਦਾ, ਜਿਵੇਂ ਸਾਡਾ ਰਤਨ ਦੇ ਵਾਰੀ ਚੰਗੇ ਚੰਗੇ ਬਰੀਡਰ ਆਉਣ ਡੈ ਪਏ ਸੀ ਬਾਈ, ਹੁਣ ਇਹਦੇ ਕਰਕੇ ਬਾਈ ਚੰਗੇ ਚੰਗੇ ਸਾਡੇ ਘਰੇ ਬਰੀਡਰ ਆਉਂਦੇ ਆ ਬਾਈ।
ਹੂੰ ਹੂੰ
ਹੋ ਸਕਦਾ ਥੋੜ੍ਹੇ ਕੁ ਸਮੇਂ 'ਚ ਘੋੜੀਆਂ ਵੀ ਐਰਕੀ ਤੇ ਬਾਬੇ ਦੀ ਕਿਰਪਾ ਨਾਲ ਇੰਨੀਆਂ ਕੁ ਚੰਗੀਆਂ ਘੋੜੀਆਂ ਮਿਲ ਗਈਆਂ ਤੋਂ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਸੱਤਰ ਅੱਸੀ ਘੋੜੀਆਂ ਬਾਈ ਮਾਰਚ ਅਪ੍ਰੈਲ 'ਚ ਸੂਣਗੀਆਂ ਤੋਂ ਬਾਈ, ਤੇ ਲਗਾਤਾਰ ਹੀ ਬਾਈ ਬੱਚੇ ਆਉਣਗੇ।
ਹੂੰ ਹੂੰ
ਇੱਕ ਥੋੜ੍ਹੀ ਕੁ ਸਾਨੂੰ ਸਮੱਸਿਆ ਇਹ ਆ ਗਈ ਸੀ, ਘੋੜੇ ਨੂੰ ਸੱਟ ਲੱਗ ਗਈ ਸੀ ਬਾਈ, ਚਾਰ ਕੁ ਮਹੀਨੇ ਘੋੜਾ ਬੰਦ ਰਿਹਾ ਸਾਡਾ, ਇਹ ਡਿੱਗ ਪਿਆ ਸੀ ਘੋੜਾ, ਤੇ ਡਾਕਟਰ ਜੀਵਨ ਰਾਤ ਇੱਕ ਬਾਰਾਂ ਵਜੇ ਘੋੜੇ ਨੂੰ ਸੱਟ ਲੱਗੀ ਰਾਤ, ਤੇ ਇੱਕ ਡੇਢ ਵਜੇ ਡਾਕਟਰ ਬਠਿੰਡੇ ਉਹ ਡਾਕਟਰ ਜੀਵਨ ਸੁਖਜੀਵਨ ਹੋਣੀ ਆ ਗਏ ਸੀ।
ਹੂੰ ਹੂੰ ਹੂੰ
ਮੇਰਾ ਉਹਨਾਂ ਨਾਲ ਬੜਾ ਪ੍ਰੇਮ ਆ ਭਰਾਵਾਂ ਵਾਲਾ ਹੀ।
ਹਾਂਜੀ ਬਾਈ।
ਤੇ ਤਿੰਨ ਮਹੀਨੇ ਘੋੜਾ ਫਿਰ ਬੰਦ ਰਿਹਾ ਬਾਈ, ਉਹਦੇ ਕਰਕੇ ਥੋੜ੍ਹੀ ਕੁ ਅਗਲਾ ਸਮਾਂ ਦਿੱਕਤ ਆਈ ਨਹੀਂ।
ਹੂੰ
ਘੋੜੀਆਂ ਹੁਣ ਮਾਰਚ ਅਪ੍ਰੈਲ 'ਚ ਲਗਾਤਾਰ ਹੀ ਸੂਣਗੀਆਂ ਫਿਰ ਇਹਦੀਆਂ, ਨਹੀਂ ਤੇ ਇਹ ਬਹੁਤ ਘੋੜੀ ਮੇਟ ਕਰ ਜਾਂਦਾ ਤਿੰਨਾਂ ਚੌਂ ਮਹੀਨਿਆਂ 'ਚ।
ਹੂੰ ਹੂੰ
ਲੋਕੀ ਆਂਦੇ ਆ ਬਾਈ ਸੀਜ਼ਨ ਆਫ ਹੁੰਦਾ, ਸਾਡਾ ਸੀਜ਼ਨ ਆਫ ਹੋਇਆ ਹੀ ਨਹੀਂ, ਲਗਾਤਾਰ ਇੱਕ ਆ ਗਈ ਇੱਕ ਚੱਲ ਗਈ, ਇੱਕ ਆ ਗਈ ਇੱਕ ਚੱਲ ਗਈ, ਇੱਦਾਂ ਘੋੜੀਆਂ ਤੁਰੀਆਂ ਹੀ ਆਈਆਂ ਬਾਈ।
ਹੂੰ ਤੇ ਇੱਕ ਆਮ ਅੱਜ ਕੱਲ੍ਹ ਅੰਮ੍ਰਿਤ ਵੀਰ ਆਪਾਂ ਦੇਖਦੇ ਹਾਂ ਵੀ ਸਾਰੇ ਭਰਾ ਥੋੜ੍ਹਾ ਜਿਹਾ ਅਪਡੇਟ ਰਹਿੰਦੇ ਆ ਘੋੜੇ ਦਾ, ਜਿਵੇਂ ਮੇਟ ਹੋ ਗਈ ਘੋੜੀ ਨਾਲ ਦੀ ਨਾਲ ਫੋਟੋ ਖਿੱਚ ਕੇ ਪਾਤੀ ਹਨਾ ਬਾਈ।
ਹਾਂਜੀ
ਤੁਹਾਡਾ ਕੋਈ ਉੱਦਾਂ ਦਾ ਵੀ ਸਿਸਟਮ ਨਹੀਂ ਰੱਖਿਆ ਮੈਨੂੰ ਲੱਗਦਾ, ਮੈਂ ਕੀ ਕਹਿਣਾ, ਤੁਸੀਂ ਕੋਈ ਕਦੇ ਕਦਾਈ ਕੋਈ ਵਾਹਵਾ ਟਾਈਮ ਤੋਂ ਕੋਈ ਪਾ ਦੋ, ਪਰ ਮੈਨੂੰ ਐਂ ਲੱਗਦਾ ਵੀ ਇਕੱਲੇ ਘੋੜੇ ਦੀ ਫੋਟੋ ਤਾਂ ਤੁਹਾਡੀ ਪਾਈ ਹੋ ਸਕਦੀ ਆ, ਮੈਂ ਘੋੜੀ ਨਾਲ ਨਹੀਂ ਤੁਹਾਡੀ ਮੀਟਿੰਗ ਵੇਲੇ ਕੋਈ ਐਦਾਂ ਐਦਾਂ ਦਾ ਦੇਖਿਆ ਕੁਛ।
ਨਹੀਂ ਵੀਰੇ ਬਾਈ ਮੈਂ ਨਾ ਪਹਿਲਾਂ ਸ਼ੁਰੂ ਸ਼ੁਰੂ ਤੇ ਇਹਦੀਆਂ ਪਾਉਣੀਆਂ ਸ਼ੁਰੂ ਕੀਤੀਆਂ ਸੀ।
ਹੂੰ
ਮੇਰੇ ਕੁਝ ਮਿੱਤਰ ਪਿਆਰੇ ਆ ਤੇ ਮੈਨੂੰ ਉਹਨਾਂ ਨੇ ਕਿਹਾ ਸੀ ਤੂੰ ਵੀਡੀਓ ਘੋੜੇ ਦੀ ਘੋੜੀ ਦੀ ਮੇੜ ਕਰਾਈ ਦੀ ਨਹੀਂ ਪਾਉਣੀ ਕਦੇ ਵੀ।
ਹੂੰ
ਚਲੋ ਆਪਾਂ ਵੀ ਗੱਲ ਮੰਨ ਲਈ, ਆਪਾਂ ਨਹੀਂ ਪਾਈ।
ਹੂੰ
ਘੋੜੀਆਂ ਡੇਲੀ ਮਿਲਦੀਆਂ ਘੋੜੇ ਤੋਂ, ਤੇ ਉਹ ਤੇ ਹੁੰਦਾ ਬਾਈ ਇੱਕ ਅੱਧੀ ਘੋੜੀ ਮਿਲੀ ਤੇ ਫੋਟੋ ਪਾਤੀ, ਉਹ ਲਗਾਤਾਰ ਘੋੜੀਆਂ ਮਿਲਦੀਆਂ। ਇਹ ਤੇ ਹੁਣ ਅੱਗੇ ਇੱਕ ਆਪਣੇ ਮੁੰਡੇ ਨੂੰ ਗੱਲ ਕਰਦੇ, ਮੈਂ ਅੱਗੇ ਆਪਾਂ ਫੋਟੋਆਂ ਖਿੱਚ ਲੈਂਦੇ, ਆਪਾਂ ਹੁਣ ਫੋਟੋਆਂ ਵੀ ਨਹੀਂ ਖਿੱਚਦੇ ਘੋੜੇ ਦੀਆਂ, ਨਾ ਹੀ ਵੀਰੇ ਕਾਪੀ ਤੇ ਲਿਖਦੇ ਆ, ਕੋਈ ਰਿਕਾਰਡ ਹੈਗਾ, ਫੋਨ 'ਚ ਫੋਟੋ ਖਿੱਚ ਲਈਦੀ, ਉਹ ਵੀ ਖਿੱਚਣੋਂ ਹਟ ਗਏ।
ਹੂੰ ਹੂੰ ਹੂੰ
ਹੁਣ ਘੋੜੀ ਲਗਾਤਾਰ ਮਿਲੀ ਜਾਂਦੀ ਆ ਬਾਈ, ਫੋਨ 'ਚ ਫੋਟੋਆਂ ਨਹੀਂ ਰਹਿੰਦੀਆਂ। ਅਗਲੇ ਬੰਦੇ ਨੂੰ ਜਦੋਂ ਘੋੜੀ ਕਿਤੇ ਵੇਖੀ ਦੀ ਆ, ਉਹ ਕਿਤੇ ਨਾ ਕਿਤੇ ਚੇਤੇ ਆ ਜਾਂਦੀ ਆ ਘੋੜੀ ਆਪਾਂ ਨੂੰ, ਘੋੜੇ ਆਪਣੇ ਤੋਂ ਮਿਲੀ ਆ।
ਹੂੰ
ਹੁਣ ਘੋੜੀਆਂ ਵਾਧੂ ਸੂਈ ਜਾਂਦੀਆਂ ਬਾਈ,
ਤੇ ਵੈਸੇ ਊਂ ਤਾਂ ਡਾਇਰੀ ਦੇ ਵਿੱਚ ਰਿਕਾਰਡ 'ਚ ਰੱਖਦੇ ਹੋਵੋਗੇ ਦਿਨ ਤਰੀਕ ਹੈ ਨਾ, ਕੱਲ੍ਹ ਨੂੰ ਕਿਸੇ ਨੇ ਕੋਈ ਪੁੱਛਣਾ
ਉਹ ਰੱਖ ਲਈਦਾ ਬਾਈ। ਹਾਂ, ਉਹ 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 ਰੱਖ ਲਈਦਾ ਬਾਈ ਰਿਕਾਰਡ 'ਚ, ਉਹ ਲਿਖ ਲਈਦਾ ਜਦੋਂ ਵਿਹਲੇ ਹੋਈਏ ਹਫ਼ਤੇ ਦੀਆਂ ਘੋੜੀਆਂ ਸਾਰੀਆਂ ਲਿਖ ਲਈਦੀਆਂ।
ਨਹੀਂ, ਉਹ ਜ਼ਰੂਰੀ ਵੀ ਆ ਬਾਈ ਫਿਰ ਹਨਾ।
ਮੁੰਡਾ ਮੇਰੇ ਨਾਲ ਆ ਤੇ ਉਹ ਫੋਟੋ ਖਿੱਚ ਲੈਂਦਾ ਫੋਨ 'ਚ, ਪਰ ਮੈਂ ਨਹੀਂ ਕਦੀ ਫੋਟੋ ਖਿੱਚੀ ਫੋਨ 'ਚ।
ਹੂੰ ਕਿਉਂਕਿ ਕਈ ਵਾਰ ਘੋੜੀ ਵਾਲਾ ਭਰਾ ਤਰੀਕ ਭੁੱਲ ਜੇ ਬਾਈ, ਬੰਦੇ ਨੇ ਸੂਣ ਦਾ ਟਾਈਮ ਨੇੜੇ ਦੇਖਣਾ ਹੁੰਦਾ, ਇੰਨਾ ਪਤਾ ਲੱਗਦਾ ਰਹੇ।
ਨਹੀਂ ਉਹ ਤੇ ਫਿਰ ਮੈਨੂੰ ਭਾਵੇਂ ਨਾ ਤੁਸੀਂ ਜਿੰਨੀਆਂ ਵੀ ਘੋੜੀਆਂ ਮਿਲੀਆਂ ਮੈਨੂੰ ਪਿੰਡ ਦੱਸ ਦੇਣ ਆਹ ਪਿੰਡੋਂ ਘੋੜੀ ਆ ਤੇ ਆਹ ਬੰਦੇ ਆ, ਤੇ ਮੈਂ ਉਹਨੂੰ ਦੱਸ ਦੂੰਗਾ ਜੀ ਇਦਾਂ ਹੀ ਆਹ ਆਹ ਸਮੇਂ 'ਚ ਘੋੜੀ ਮਿਲੀ ਸੀ। ਮੇਰੇ ਇੰਨੇ ਕੁ ਮਤਲਬ ਦਿਮਾਗ 'ਚ ਰਹਿੰਦਾ ਘੋੜੇ ਦਾ, ਮਤਲਬ ਘੋੜੀਆਂ ਇੰਨੀਆਂ ਹੀ ਮਿਲੀਆਂ ਸੀ।
ਹੂੰ ਹੂੰ
ਬਾਕੀ ਝੂਠ ਹੁਣ ਸੋਸ਼ਲ ਮੀਡੀਆ ਦਾ ਬਾਈ ਜ਼ਮਾਨਾ, ਝੂਠ ਵੱਜਦਾ ਹੀ ਨਹੀਂ।
ਹੂੰ ਬਿਲਕੁਲ ਬਾਈ।
ਹਾਂਜੀ,
ਤੇ ਫੀਸ ਬਾਈ ਫਿਰ ਹੁਣ ਕਿੰਨੀ ਚੱਲ ਰਹੀ ਹੈ ਇਹਦੀ?
ਫੀਸ ਬਾਈ ਉਹੀ ਇਕੱਤੀ ਹਜ਼ਾਰ ਰੁਪਈਆ ਹੀ ਸੀ ਇਹਦੀ।
ਬੱਤੀ ਹਜ਼ਾਰ।
ਹਾਂਜੀ,
ਤੇ ਜੰਪ ਵਾਲਾ ਕੀ ਸਿਸਟਮ ਰੱਖਿਆ?
ਨਹੀਂ ਜੰਪ ਵਾਲਾ ਤੇ ਬਾਈ ਨਾ ਪਹਿਲੇ ਦਿਨੋਂ ਸਿਸਟਮ ਰੱਖਿਆ, ਨਾ ਆਪਾਂ ਗਾਂਹ ਰੱਖਣਾ ਬਾਈ, ਚੱਕਰ 'ਚ ਨਹੀਂ ਪੈਣਾ ਬਾਈ।
ਉਹ ਚੱਕਰ 'ਚ ਹੀ ਨਹੀਂ ਪਏ ਮੰਨ ਲਓ ਗਿਣਤੀ ਮਿਹਨਤੀ।
ਪਹਿਲਾਂ ਗੱਲ ਕੀ ਆ ਬਾਈ, ਜੇ ਫੀਸ ਆਪਾਂ ਇਕੱਤੀ ਹਜ਼ਾਰ ਰੱਖੀ ਆ ਜੀ, ਅਗਲੇ ਘਰੇ ਤਿੰਨ ਲੱਖ ਦਾ ਦੋ ਲੱਖ ਦਾ ਬੱਚਾ ਆਊਗਾ ਬਾਈ, ਤਿੰਨ ਚਾਰ ਲੱਖ ਦਾ, ਤੇ ਬਾਈ ਫੇਰ ਹੀ ਫੀਸ ਆਪਾਂ ਮਤਲਬ ਹੋਏ ਆ।
ਠੀਕ ਹੈ। ਹੂੰ
ਜੇ ਅਗਲੇ ਘਰੇ ਬੱਚਾ ਹੀ ਇੱਕ ਆਪਾਂ ਵੀ ਕਿਹਾ ਸੀ, ਜੇ ਚੰਬਾ ਬੱਚਾ ਆ ਜਾਂਦਾ ਕਿਸੇ ਦੇ ਘਰੇ ਤੇ ਬਾਈ ਆਪਾਂ ਘੋੜਾ ਫ੍ਰੀ ਛੱਡਾਂਗੇ ਉਹਨੂੰ।
ਹਾਂਜੀ ਬਾਈ। ਹਾਂ ਪੁੱਤ, <laughs> ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਣਾ।
ਜੇ ਜੇ ਚੰਬਾ ਬੱਚਾ ਆ ਜਾਂਦਾ ਨਾ ਕਿਸੇ ਦੇ ਘਰੇ ਤੇ ਵਛੇਰਾ, ਤੇ ਆਪਾਂ ਘੋੜਾ ਬਾਈ ਫ੍ਰੀ ਛੱਡਾਂਗੇ ਉਹਨੂੰ।
ਹਾਂ ਹਾਂ ਠੀਕ ਹੈ ਬਾਈ।
ਹਾਂ, ਉਹ ਤੋਂ ਫੀਸ ਨਹੀਂ ਲਵਾਂਗੇ, ਉਹਨੂੰ ਘੋੜੀ ਮਿਲਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਬਾਈ,
ਜੇ ਉਹਨੇ ਮਿਲਾਉਣੀ ਆ ਉਹ ਮਿਲਾ ਲੇ, ਬਾਕੀ ਉਹਦੀ ਮਰਜ਼ੀ, ਉਹਨੂੰ ਘੋੜੀ ਤੇ ਕੋਈ ਪੈਸਾ ਨਹੀਂ ਲਵਾਂਗੇ ਜੇ ਚੰਬਾ ਬੱਚਾ ਆਉਂਦਾ ਤੇ।
ਠੀਕ ਹੈ ਬਾਈ, ਠੀਕ ਹੈ। ਅੰਮ੍ਰਿਤ ਵੀਰੇ, ਇੱਕ ਚੀਜ਼ ਹੋਰ ਦੇਖੀ ਆ, ਚਲੋ ਤੁਹਾਡਾ ਏਰੀਆ ਜਿਵੇਂ ਆਪਾਂ ਮੁਕਤਸਰ ਵਾਲੇ ਪਾਸਿਓਂ ਜਾਂ ਹੋਰ ਫਰੀਦਕੋਟ ਜਾਂ ਹੋਰ ਵਾਲੇ ਪਾਸਿਓਂ ਦੇਖੇ ਦੇ ਆ, ਜਿੱਥੇ ਜ਼ਿਆਦਾ ਘੋੜੀਆਂ ਨੇ ਨਾ, ਸਟਾਕ ਜ਼ਿਆਦਾ ਆ ਮਾਰਵਾੜੀ ਦਾ ਜਾਂ ਜੰਬੇ ਦਾ, ਉਸ ਏਰੀਏ ਦੇ ਵਿੱਚੋਂ ਵੀ ਬਾਈ ਰਤਨ ਇਹ ਤੋਂ ਆਪਣੇ ਤੋਂ ਜੋਗੀ ਤੋਂ ਬਹੁਤ ਘੋੜੀ ਮੇਟ ਹੋ ਕੇ ਗਈ ਆ ਬਾਈ ਹਨਾ।
ਹਾਂਜੀ,
ਨਹੀਂ ਆਮ ਅਗਲਾ ਇੰਨੀ ਦੂਰੋਂ ਆਉਣ ਲੱਗਿਆ ਝਿਜਕਦਾ ਵੀ, ਅਗਲੇ ਨੂੰ ਖਰਚੇ ਵੀ ਪੈਂਦੇ ਆ ਬਾਈ, ਪਰ ਜੇ ਘੋੜੇ ਦੀ ਖਿੱਚ ਕਰਕੇ ਦੇਖੋ ਤਾਂ ਕਰਕੇ ਰਿਜ਼ਲਟ ਚੰਗੇ ਆਉਣ ਕਰਕੇ ਕਹਿ ਲਓ
ਮੈਂ ਨਾ ਵੀਰੇ ਮੈਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਥੋੜਾ ਕੁ ਨਾ ਮੇਰੇ ਏਰੀਏ ਨੇ ਥੋੜਾ ਕੁ ਸੰਯੋਗ ਘੱਟ ਦਿੱਤਾ ਮੇਰੇ ਘੋੜੇ ਨੂੰ। ਮੈਂ ਮੇਰੇ ਤੋਂ ਸਿੱਧੀਆਂ ਜਿਹੀਆਂ ਗੱਲਾਂ ਬਾਈ, ਮੇਰੇ ਏਰੀਏ ਨੇ ਥੋੜਾ ਕੁ, ਚਲੋ ਅਗਲੇ ਦੀ ਮਰਜ਼ੀ ਹੁੰਦੀ ਆ ਮਿਲਾਉਣੀ ਆ ਜਾਂ ਨਹੀਂ ਮਿਲਾਉਣੀ, ਉਹ ਅਗਲੇ ਦੀ ਖੁਸ਼ੀ ਹੁੰਦੀ ਹੈ, ਕਿਉਂ ਸਾਲ ਇੱਕ ਪੱਠੇ ਪਾਉਣੇ ਬਹੁਤ ਔਖੇ ਆ।
ਜ਼ਿਆਦੇ ਘੋੜੀ ਹੋਰ ਪਾਸੇ ਆਸੇ ਦੀ ਜ਼ਿਆਦੇ ਸੂਈ ਆ। ਹੂੰ
ਪਰ ਜਿੰਨਾ ਮੇਰੇ ਬਾਹਰਲੇ ਏਰੀਏ ਨੇ ਬਈ ਸਹਿਯੋਗ ਦਿੱਤਾ ਘੋੜਾ ਘੋੜੀਆਂ ਮਿਲਾਉਣ ਚ, ਪਠਾਨਕੋਟ ਹੋ ਗਿਆ ਬਾਈ, ਮੁਕਤਸਰ ਵੱਲੋਂ ਘੋੜੀਆਂ ਬਹੁਤ ਆਈਆਂ, ਜਿਵੇਂ ਆਹ ਹੈਮਦ ਪਿੰਡ ਆ ਬਾਈ, ਉੱਧਰੋਂ ਘੋੜੀਆਂ ਬਹੁਤ ਆਈਆਂ, ਤੇ ਇੱਧਰੋਂ ਆਪਣੇ ਮੋਗੇ ਵੱਲੋਂ, ਪਟਿਆਲੇ ਵੱਲੋਂ, ਮਤਲਬ ਮੋਹਾਲੀ ਵੱਲੋਂ ਬਹੁਤ ਚੰਗੀਆਂ ਚੰਗੀਆਂ ਬਾਈ ਘੋੜੀਆਂ ਆਪਣੇ ਘੋੜੇ ਤੋਂ ਕਵਰ ਹੋਈਆਂ।
ਹੂੰ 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 ਹੂੰ
ਤੇ ਬਾਕੀ ਚਲੋ ਜਦੋਂ ਬੱਚੇ ਚੰਗੇ ਆ ਜਾਂਦੇ ਆ ਫਿਰ ਤੇ ਬਾਈ ਘੋੜੇ ਨੂੰ ਪੁੱਛਣੋਂ ਯਾਰ ਕੋਈ ਹਟ ਜਾਂਦਾ, ਕਹਿੰਦਾ ਬੱਚੇ ਆ ਗਏ ਜੀ ਘੋੜੀ ਮਿਲਾ ਦਿਓ।
ਹੂੰ
ਹੁਣ ਤੇ ਬਾਬੇ ਦੀ ਕਿਰਪਾ ਨੇ ਤੁਹਾਨੂੰ ਵਛੇਰੀ ਵੀ ਵਿਖਾਲੀ ਆ ਬਾਈ, ਛੇ ਮਹੀਨਿਆਂ ਦੀ ਵਛੇਰੀ ਆ ਲਿਓ, ਤੇ ਔਨ ਰਿਕਾਰਡ ਉਹਦਾ ਰਿਕਾਰਡ 'ਚ ਵਛੇਰੀ ਆ, ਸਾਰਿਆਂ ਬੰਦਿਆਂ ਨੂੰ ਪਤਾ।
ਹਾਂ ਹੂੰ
ਤੇ ਬਾਈ ਉਹਦੇ ਨਾਲ ਦਾ ਕਿਸੇ ਨੂੰ ਸੁੰਭ ਹੀ ਨਹੀਂ ਲੱਗਾ।
ਹੂੰ ਸੰਭਵ ਬਹੁਤ।
ਫਿਰ ਮਜ਼ਬੂਤ ਬੱਚੇ ਤਹਿਆਂ ਤੋੜਤੀਆਂ ਬਾਈ। ਤਿੰਨ ਹੀ ਵਛੇਰੇ ਆਏ ਇਹਦੇ ਤੇ ਤਿੰਨੇ ਹੀ ਟੌਪ ਦੇ। ਇੱਕ ਸੁਖਜਿੰਦਰ ਬਾਈ ਦੇ ਪਿੰਡ ਲੋਪੋ ਆਇਆ ਵਛੇਰਾ, ਉਹ ਵੀ ਬਹੁਤ ਚੰਗਾ ਵਾ, ਉਹ ਸ਼ਾਇਦ ਅੱਜ ਘੋੜੀ ਫੇਰ ਮਿਲੂਗੀ।
ਹੂੰ। ਹਾਂਜੀ ਬਾਈ।
ਫਿਰ ਇੱਕ ਆਪਣੇ ਹੈਮਦ ਵਛੇਰਾ ਗਿਆ ਖੜਾ ਜੀ, ਉਹਦੀ ਮਾਂ ਦਸਾਂ ਕੁ ਦਿਨਾਂ ਦੀ ਪੂਰੀ ਹੋ ਗਈ ਸੀ ਬਾਈ, ਉਹ ਬਹੁਤ ਟੌਪ ਦਾ ਵਛੇਰਾ ਜੀ।
ਹੂੰ। ਹੂੰ।
ਇੱਕ ਆਪਣੇ ਇੱਥੇ ਖੜਾ ਬਾਈ ਅਲਗੋ ਕੋਠੀ ਵਛੇਰਾ,
ਇੱਕ ਦੀ ਬਾਈ ਪਿੱਛੇ ਜੇ ਇੰਸਟਾਗ੍ਰਾਮ ਤੇ ਵੀਡੀਓ ਕਾਫੀ ਵਾਇਰਲ ਹੋਈ ਸੀ, ਤਕਰੀਬਨ ਸਾਰੇ ਘੋੜਿਆਂ ਵਾਲਿਆਂ ਭਰਾਵਾਂ ਨੇ ਗਾਂਹ ਸ਼ੇਅਰ ਕੀਤੀ।
ਉਹ ਬਾਈ ਕੋਈ ਸੱਤ ਅੱਠ ਲੱਖ ਰੁਪਈਆ ਉਹ ਬੰਦੇ ਨੂੰ ਆਫਰ ਕਰਦੇ ਰਹੇ ਬਾਈ, ਉਹ ਵਛੇਰੇ ਦਾ ਦਿੱਤਾ ਨਹੀਂ ਉਹਨਾਂ ਨੇ ਜੀ।
ਹਾਂ, ਉਹ ਬਾਈ ਨੂੰ ਮੈਂ ਵੀ ਫੋਨ ਲਾਇਆ ਸੀ, ਮੈਂ ਕਿਹਾ ਬਾਈ ਤੁਹਾਡਾ ਇਹ ਵੇਚਣ ਦਾ ਕੋਈ ਵਿਚਾਰ ਆ? ਉਹ ਕਹਿੰਦੇ ਨਹੀਂ ਬਾਈ ਅਸੀਂ ਪਾਲਾਂਗੇ।
ਆਹੋ, ਉਹ ਵਛੇਰਾ ਤਿੰਨ ਚਾਰ ਲੱਖ ਦਾ ਮਾਮੀ ਲਊ ਸੀ ਬਾਈ ਇਹਦਾ। ਉਹ ਬਾਈ ਯਾਰ ਨਾਰਮਲ ਉਨਾਹਠ ਇੰਚ ਦੀ, ਸੱਠ ਉਨਾਹਠ ਇੰਚ ਦੀ ਅਰਜਨ ਰੌਲੀ ਵਾਲੇ ਦੀ ਘੋੜੀ ਆ ਉਹ, ਤੇ ਚੰਬੀ ਘੋੜੀ ਆ, ਤੇ ਬਾਬੇ ਦੀ ਕਿਰਪਾ ਨਾਲ ਇੰਨਾ ਟੌਪ ਦਾ ਬੱਚਾ ਆ, ਕੋਈ ਹਿਸਾਬ ਹੀ ਨਹੀਂ ਬਾਈ।
ਠੀਕ ਹੈ ਬਾਈ। ਹੂੰ। ਹੂੰ।
ਧੌਣ ਧੋਣ ਵੱਲੋਂ, ਕੰਨਾਂ ਵੱਲੋਂ।
ਦੁਬਾਰੇ ਫੇਰ ਮੇਟ ਹੋ ਗਈ ਘੋੜੀ?
ਹਾਂ ਫੇਰ ਬਾਈ ਗੱਭਣ ਆ ਘੋੜੀ ਉਹ।
ਹੂੰ।
ਘੋੜੀਆਂ ਬਾਈ ਤਕਰੀਬਨ ਸਾਰੀਆਂ ਹੀ ਮੇਟ ਹੋਈਆਂ ਇੱਥੋਂ, ਜਿੰਨੀਆਂ ਸੂਈਆਂ ਸਾਰੀਆਂ ਮੇਟ ਹੋਈਆਂ ਬਾਈ।
ਹੂੰ। ਹੂੰ।
ਕੋਈ ਇੱਕ ਅੱਧਾ ਹੋ ਸਕਦਾ ਬਾਹਰ ਚਲ ਗਈ ਹੋਵੇ, ਬਾਕੀ ਇਹ ਪ੍ਰਮਾਤਮਾ ਨੇ ਘੋੜੀਆਂ ਸਾਰੀਆਂ ਇਹਨੇ ਦੇਵਤੇ ਨੇ ਇਹ ਕੁਹਾਈਆਂ।
ਇੱਕ ਚੀਜ਼ ਹੋਰ ਆ ਵੀਰੇ, ਜੇ ਆਪਾਂ ਸਾਰਾ ਕੁਝ ਵੀ ਦੇਖਦੇ ਹਾਂ, ਲਾਈਨ ਵੀ ਚੰਗੀ ਆ ਗਈ ਦੋਨਾਂ ਪਾਸਿਆਂ ਤੋਂ ਇਹਦੀ, ਘੋੜਾ ਸਫਾਈ 'ਚ ਬਹੁਤ ਆ, ਮਜ਼ਬੂਤੀ 'ਚ ਬੜਾ, ਕਿਸੇ ਪਾਸਿਓਂ ਕੋਈ ਕੱਚ ਹੀ ਨਹੀਂ ਛੱਡੀ ਪਰਮਾਤਮਾ ਨੇ, ਫਿਰ ਚੰਗਾ ਕਿਉਂ ਨਹੀਂ ਸੂਊਗਾ ਹਨਾ?
ਹਾਂ ਹੁਣ ਵੀਰੇ ਹੁਣ
ਰਿਜ਼ਲਟ ਚੰਗੇ ਦੇਣੇ ਆ, ਸੁਨੱਖਾ ਵੀ ਆ, ਫੁਲਕਾਰੀ ਛਿਪ ਕੇ ਰਹਿ ਤਾਂ ਬਾਈ, ਸਪੌਟਲੈਸ ਆ।
ਹੂੰ ਹੁਣ ਬੇਅੰਤ ਇਹ ਤੇ ਗੱਲ ਆਪਣੀ, ਇਹ ਤੇ ਜਿਹੜੇ ਵੀਰ ਭਰਾ ਵੇਖਣਗੇ ਇਹ ਤਾਂ ਉਹਨਾਂ ਦੱਸਣਾ, ਆਪਾਂ ਨੂੰ ਤਾਂ ਹਰ ਕੋਈ ਚੰਗਾ ਹੀ ਲੱਗਦਾ ਹਨਾ, ਆਪਾਂ ਮਾੜਾ ਨਹੀਂ ਕਹਿ ਸਕਦੇ।
ਹਾਂ। ਹਾਂ। ਬਿਲਕੁਲ ਬਾਈ। ਹੂੰ।
ਤੇ ਬਾਕੀ ਪਰਮਾਤਮਾ ਨੇ ਇਹਦੇ ਇਹਨੇ ਨਾਂ ਚੰਗਾ ਬਣਾਤਾ ਬਈ।
ਹੂੰ।
ਆਪਾਂ ਕਦੀ ਘਰੇ ਆਇਆ ਕਦੀ ਮੱਥੇ ਵੱਟ ਵੀ ਨਹੀਂ ਪਾਇਆ, ਕਦੀ ਕਿਸੇ ਨੂੰ ਮੋੜਿਆ ਵੀ ਨਹੀਂ।
ਹੂੰ। ਹੂੰ।
ਤੇ ਬਾਕੀ ਪਰਮਾਤਮਾ ਨੇ ਆਪਣੀ ਬਾਂਹ ਫੜੀ ਆ ਤੇ ਚੰਗੇ ਜਾਨਵਰ ਫੇਰ ਕਲੈਕਸ਼ਨ ਹੋ ਗਈ ਆ, ਤੇ ਬਾਈ ਚੰਗੇ ਜਾਨਵਰ ਆਪਣੇ ਕੋਲ ਹੈਗੇ ਆ ਹੁਣ।
ਹੂੰ। ਠੀਕ।
ਪਰਮਾਤਮਾ ਨੇ ਬੜੀ ਬਾਂਹ ਫੜੀ ਆ ਹੁਣ ਜੀ। ਵਿੱਚੋਂ ਝਟਕਾ ਵੱਜ ਗਿਆ ਸੀ ਤੇ ਚਲੋ ਦਿਨ ਮੋੜ ਆਉਂਦੇ ਹੁੰਦੇ ਆ ਵੀਰਾਂ ਭਰਾਵਾਂ ਦੇ ਨਾਲ ਹੀ, ਤੇ ਹੁਣ ਚੰਗੇ ਜਾਨਵਰ ਆਪਣੇ ਸਟਾਕ ਆਪਣੇ ਤੋਂ ਖੜਾ ਬਾਈ।
ਠੀਕ ਹੈ ਬਾਈ। ਹੂੰ। ਹਾਂਜੀ ਹਾਂਜੀ ਬਾਈ। ਹੂੰ, ਤਕਰੀਬਨ ਬਾਈ ਤਿੰਨ ਚਾਰ ਜਾਨਵਰ ਤੁਹਾਡੇ ਕੋਲੇ ਮਾਰਵਾੜੀ ਵੀ ਹੈਗੇ ਆ ਇਸ ਵਕਤ ਮੌਕੇ ਤੇ, ਇੱਕੋ ਘੋੜੀ ਦੀਆਂ ਵਿਸ਼ੇਰੀ।
ਉਹ ਆਪਣੀ ਇੱਕੋ ਘੋੜੀ ਦੇ ਆ ਬਾਈ, ਉਹ ਕਰਮਾਂ ਵਾਲੀ ਘੋੜੀ ਆ, ਆਪਣੇ ਨਾਲ ਹੀ ਜੋ ਆਪਾਂ ਸ਼ੁਰੂ ਕੀਤਾ ਉਹ ਘੋੜੀ ਦੇ ਨਾਲ ਹੀ ਸੰਘਰਸ਼ ਆਪਣੇ ਨਾਲ ਹੀ ਕੀਤਾ ਉਹਨੇ ਬਾਈ।
ਹੂੰ।
ਇੱਕ ਉਹ ਘੋੜੀ ਨੇ ਮੇਰੀ ਡਿੱਗੀ ਨਹੀਂ ਡਿੱਗਣ ਦਿੱਤੀ ਬਾਈ, ਮੇਰੀ ਪੁਰਾਣੀਆਂ ਘੋੜੀਆਂ ਦੇ ਵਿੱਚ ਸੀ ਬਾਈ।
ਹੂੰ।
ਤੇ ਉਹਨੇ ਕਰਮਾਂ ਵਾਲੀ ਨੇ ਸਾਰੀਆਂ ਵਛੇਰੀਆਂ ਦਿੱਤੀਆਂ, ਕਾਂਟੇ ਤੋਂ ਦਿੱਤੀਆਂ, ਪੰਜਾਬ ਰਤਨ ਦਿੱਤੀਆਂ, ਇੱਕ ਹੁਣ ਨਵਾਬ ਤੋਂ ਵਛੇਰੀ ਆਈ ਹੈ ਦਸ ਸੱਤ ਅੱਠਾਂ ਦਿਨਾਂ ਦੀ ਆ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਉਹ ਘੋੜੀ ਨੇ ਬਾਈ ਸਾਡੇ ਜਿਵੇਂ ਨਾ ਪਰਿਵਾਰ ਵੱਲੋਂ ਮੈਂਬਰ ਸੀ ਜਿਵੇਂ ਲਾ ਲਓ, ਉਹ ਘੋੜੀ ਨੇ ਪੂਰਾ ਸਟੈਮਿਨਾ ਰੱਖਿਆ ਸਾਡੇ 'ਚ।
ਹੂੰ। ਬਿਲਕੁਲ।
ਅਸੀਂ ਗਾਂਹ ਵਧੇ ਆ ਉਹ ਘੋੜੀ ਕਰਕੇ ਵਧੇ, ਤੇ ਇੱਕ ਆ ਜੋਗੀ ਕਰਕੇ ਵਧੇ।
ਹੂੰ। ਹਾਂਜੀ ਹਾਂਜੀ ਬਾਈ, ਠੀਕ ਹੈ। ਤੇ ਬਾਈ ਇੱਕ ਮਾੜਾ ਜਿਹਾ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਜਿਹੜਾ ਆਪਣੇ ਫਾਰਮ ਦਾ ਨਾਂ ਇਸ ਵਕਤ ਰੱਖਿਆ ਹੋਇਆ ਤੁਸੀਂ, ਉਹ ਮੇਰਾ ਖਿਆਲ ਆ ਬੇਟੇ ਦੇ ਨਾਂ ਦੇ ਉੱਤੇ ਰੱਖਿਆ।
ਇਹ ਮੇਰਾ ਬੇਟਾ ਜੀ, ਇਹ ਤਿੰਨ ਕੁ ਸਾਲ ਦਾ ਜੀ, ਤੇ ਇਹਦੇ ਨਾਂ ਤੋਂ ਹੀ ਰੱਖਿਆ ਮਤਲਬ ਰਾਜ ਹਵੇਲੀ।
ਠੀਕ ਹੈ ਬਾਈ, ਕਿਉਂਕਿ ਪੂਰਾ ਨਾਮ ਇਹਦਾ ਮਨਰਾਜ ਆ ਬਾਈ, ਹਨਾ?
ਹਾਂਜੀ, ਇਹਦਾ ਨਾਮ ਮਨਰਾਜ ਸਿੰਘ ਸੰਧੂ ਆ ਜੀ।
ਹਾਂ, ਇਹਦੀਆਂ ਵੀ ਵੀਡੀਓ ਦੋ ਤਿੰਨ ਪਾਈਆਂ ਸੀਗੀਆਂ ਤੇ ਇਹਨੂੰ ਜਾਨਵਰਾਂ ਦਾ ਬੜਾ ਸ਼ੌਂਕ ਆ।
ਇਹ ਮਾਰਵਾੜੀ ਵਛੇਰੀ ਆ ਸਾਡੇ ਤੋਂ ਕੋਈ ਗਿਆਰਾਂ ਕੁ ਮਹੀਨਿਆਂ ਦੀ, ਉਹਦੇ ਨਾਲ ਇਹਦਾ ਬੜਾ ਪ੍ਰੇਮ ਆ।
ਹਾਂ,
ਉਹ ਇਹਨੂੰ ਕੁਛ ਆਂਦੀ ਨਹੀਂ, ਇਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਆ ਤਾਂ ਕਰਕੇ
ਅੱਜ ਵੀ ਦੇਖੋ ਇਹ ਰੁੱਸ ਕੇ ਚਲਿਆ ਗਿਆ ਸੀ, ਕਹਿੰਦਾ ਮੇਰੀ ਫੋਟੋ ਨਹੀਂ ਖਿੱਚਦੇ ਘੋੜੇ ਨਾਲ, ਮੈਂ ਫੜਨਾ ਅੱਜ ਘੋੜਾ।
ਆਹ ਦਾ ਘੋੜਾ ਮੈਂ ਫੜਨਾ। ਹਾਂਜੀ ਹਾਂਜੀ।
ਪੁੱਤ ਕਿਹੜੀ ਵਛੇਰੀ ਨੂੰ ਤੂੰ ਸਾਫ਼ ਸਫਾਈ ਕਰਦਾ ਹੁੰਦਾ? ਹੂੰ।
ਮੈਂ ਆਦਮੀ ਸ਼ਾਹੀ ਨੂੰ।
ਹਾਂ। ਹੈਂ?
ਆਪਦੀ ਵਛੇਰੀ ਨੂੰ।
ਅੱਛਾ, ਆਪਦੀ ਵਛੇਰੀ ਨੂੰ। ਠੀਕ ਆ, ਫਿਰ ਅੱਜ ਅੱਜ ਰੁੱਸ ਕੇ ਚਲਿਆ ਗਿਆ ਸੀ ਵੀ ਮੈਂ ਘੋੜਾ ਆਪ ਫੜਨਾ?
ਰੋਜ਼ ਖੜਕਣਾ ਮਾਰਦਾ ਨਾ।
ਹੂੰ।
ਹੂੰ, ਠੀਕ ਹੈ। ਸਕੂਲੇ ਨਹੀਂ ਜਾਇਆ ਕਰਨਾ?
ਸਕੂਲ ਜਾਂਦਾ ਵਾਂ।
ਜਾਣ ਲੱਗ ਗਿਆ, ਠੀਕ ਹੈ।
ਹੂੰ।
ਇਹਨੂੰ ਬਾਈ ਬਹੁਤ ਸ਼ੌਂਕ ਆ ਹਨਾ?
ਬੜਾ ਸ਼ੌਂਕ ਹੈ ਬਾਈ ਇਹਨੂੰ।
ਹਾਂ, ਤੇ ਹਰ ਮੈਂ ਦੇਖੋ ਅੱਜ ਆਪਾਂ ਸਵੇਰੇ ਮੈਂ ਤੁਹਾਡੇ ਕੋਲ ਟਾਈਮ ਨਾਲ ਹੀ ਆ ਗਿਆ ਸੀ, ਇਹ ਉਦੋਂ ਉੱਠ ਕੇ ਤਿਆਰ ਹੋਇਆ ਫਿਰਦਾ ਸੀ ਫੋਟੋ ਸ਼ੂਟ ਆਪਦਾ ਕਰਾਉਣ ਵਾਸਤੇ।
ਹਾਂਜੀ, ਆ ਤਿਆਰ ਹੋਇਆ ਫਿਰਦਾ ਸੀ, ਇਹਨੂੰ ਪਤਾ ਸੀ ਫੋਟੋ ਸ਼ੂਟ ਵੀਡੀਓ ਬਣਨੀ ਅੱਜ, ਤਾਂ ਕਰਕੇ।
ਹਾਂ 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 ਬਾਈ। ਤੇ ਅੰਮ੍ਰਿਤ ਵੀਰੇ, ਹੋਰ ਕੋਈ ਤੁਹਾਨੂੰ ਗੱਲਬਾਤ ਲੱਗਦੀ ਹੋਵੇ ਵੀ ਆਪਾਂ ਆਪਦੇ ਭਰਾਵਾਂ ਨਾਲ?
ਹਾਂਜੀ, ਬਸ ਗੱਲ ਭਰਾ, ਬਸ ਭਰਾਵਾਂ ਨੇ ਫੋਨ ਕਰਨੇ ਆ ਤੇ ਉਦੋਂ ਸਾਰਿਆਂ ਭਰਾਵਾਂ ਨੂੰ ਦੱਸ ਹੀ ਦੇਣਾ ਘੋੜਾ ਕਿੱਦਾਂ ਦਾ ਜੀ।
ਹੂੰ।
ਬਾਕੀ ਘੋੜੇ ਨੇ ਆਪਣਾ ਆਪ ਤੇ ਵਿਖਾਤਾ ਏ।
ਹਾਂ,
ਬਾਕੀ ਸ਼ੋਆਂ ਵੱਲੋਂ ਵੀ ਉਹਨੇ ਕੜੇਲ ਕੱਢਤੇ ਸੀ, ਬਰੀਡਿੰਗ ਵੱਲੋਂ ਵੀ ਕੱਢ ਗਿਆ ਹਨਾ ਬਾਈ।
ਕੱਢ ਗਿਆ ਬਾਈ, ਤੇ ਬਹੁਤ ਛੋਟੀ ਉਮਰ 'ਚ ਕੱਢ ਗਿਆ ਬਾਈ।
ਜੇ ਹਾਲੇ ਉਮਰ ਹੀ ਵੀਰੇ ਦੀ ਅਠੱਤੀ ਅਠੱਤੀ ਉਨਤਾਲੀ ਮਹੀਨੇ ਆ।
ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਤੱਕ ਇਹਨੇ ਪੂਰਾ ਪ੍ਰੋਪਰ ਘੋੜਾ ਬਣ ਕੇ ਤਿਆਰ ਹੋਣਾ, ਵੀ ਬਰਾਬਰ ਇਹਦੇ ਬੱਚੇ ਤਿਆਰ ਹੋ ਕੇ ਖੜ ਜਾਣਗੇ।
ਹਾਂ ਬਾਈ, ਇਹ ਵਛੇਰੀ ਮੇਰੇ ਹਿਸਾਬ ਨਾਲ ਇਹਦੀਆਂ ਚਾਰ ਪੰਜ ਵਛੇਰੀਆਂ ਜਿਹੜੀਆਂ ਪੈਂਠੋ ਛੱਠੋ ਬਾਹਰ ਜਾਣਗੀਆਂ, ਤੇ ਦੋ ਕੁ ਵਛੇਰੀਆਂ ਮੈਂ ਇਹਦੀਆਂ ਪਹਿਲੇ ਪੂਰ ਦੇ ਬੱਚਿਆਂ ਅਠਾਈਆਂ ਉਨੱਤੀਆਂ ਬੱਚਿਆਂ ਜਿਹਦੀਆਂ ਚਾਰ ਪੰਜ ਵਛੇਰੀਆਂ ਜਿਹੜੀਆਂ ਮੇਰੀਆਂ ਬਾਹਲੀਆਂ ਨਿਗਾਹ ਦੇ ਵਿੱਚ ਆ।
ਹਾਂ।
ਚਲੋ ਬਾਕੀ ਬੱਚੇ ਕੁਝ ਕਿਸੇ ਨੇ ਵੇਚ ਲਏ, ਕਿਸੇ ਨੇ ਆਉਣੂ ਕਰ ਲਏ, ਹਾਲੇ ਤੱਕ ਉਹ ਕਿਸੇ ਬੱਚਿਆਂ ਨੇ ਮਾਂ ਵੀ ਨਹੀਂ ਫੋਟੋ ਪਾਈ ਉਹਨਾਂ ਦੀ।
ਹੂੰ, ਤੇ ਜ਼ਿਆਦਾ ਇਹ ਵੀ ਹੈਗਾ ਵੀ ਜਿੰਨੇ ਕ ਬੰਦਿਆਂ ਨੇ ਮੰਨ ਲਓ ਸ਼ੇਅਰ ਕੀਤੀਆਂ ਨੇ ਫੋਟੋਆਂ ਜਾਂ ਆਪਾਂ ਪੁੱਛਿਆ, ਬਹੁਤਿਆਂ ਨੇ ਤਾਂ ਮੰਨ ਲਓ ਬੱਚੇ ਵੇਚਣ ਤੋਂ ਵੀ ਜਵਾਬ ਦਿੱਤਾ ਵੀ ਅੱਗੇ ਤਿਆਰ ਕਰਾਂਗੇ ਹਨਾ, ਜ਼ਿਆਦਾ ਇਹ ਕੇਸ ਹੋਏ ਆ ਬਹੁਤ ਜਾਂ।
ਹਾਂ ਬਾਈ, ਮੈਂ ਨਾ ਹਾਂ ਮੈਂ ਨਾ ਸੱਤਾਂ ਅੱਠਾਂ ਵਛੇਰੀਆਂ ਦੇ ਵਿੱਚੋਂ ਬਾਈ ਮੈਨੂੰ ਇੱਕ ਵਛੇਰੀ ਆਹ ਮਿਲੀ ਆ।
ਹੂੰ
ਇੱਕ ਤੁਹਾਨੂੰ ਮੈਂ ਅੱਗੇ ਆਫ ਕੈਮਰਾ ਤੁਹਾਨੂੰ ਗੱਲ ਕਰਨ ਦਿਆਂ ਸੀ, ਇੱਕ ਨਾ ਵਛੇਰੀ ਸੀ ਸਾਡੇ ਇੱਥੇ ਜੰਡਿਆਲੇ ਤੋਂ ਪਰਲੇ ਬੰਨੇ, ਮਤਲਬ ਉਹਨਾਂ ਦੀ ਇੱਕੋ ਹੀ ਘੋੜੀ ਆ, ਘੋੜੀ ਦਾ ਵਿੱਢ ਬਾਡਾ ਤੇ ਬਹੁਤ ਹੈ ਚਲੋ।
ਹੂੰ ਹੂੰ
ਉਹਦੇ ਪਿੱਛੇ ਬਾਈ ਵਛੇਰੀ ਸੀ ਸਪੌਟਲੈਸ, ਉਹਨੇ ਪਹਿਲੀ ਵਾਰ ਨੌਕਰੀ ਵਛੇਰੀ ਦਿੱਤੀ ਬਾਈ, ਉਹ ਚੰਬੇ ਬੱਚੇ ਦਿੰਦੀ ਸੀ ਬਾਈ।
ਹੂੰ। ਅੱਛਾ ਬਾਈ।
ਉਹ ਬੰਦਿਆਂ ਨੇ ਮੈਨੂੰ ਰਾਤ ਇੱਕ ਵਜੇ ਫੋਨ ਕੀਤਾ, ਬਾਈ ਸਾਡੀ ਘੋੜੀ ਸੂਈ ਆ ਤੇ ਬਾਈ ਸਾਨੂੰ ਚਾਅ ਚੜ੍ਹ ਗਿਆ। ਉਹ ਬੰਦੇ ਤੜਕੇ ਡੱਬਾ ਲੈ ਕੇ ਆਏ ਬਰਫੀ ਦਾ, ਤੇ ਮੈਂ ਚਲੋ ਬਾਅਦ ਚ ਮੈਨੂੰ ਵੀ ਆਪ ਨੂੰ ਖਿੱਚ ਹੋਈ ਯਾਰ, ਜਿਹੜੇ ਬੰਦੇ ਤੜਕੇ ਹਨੇਰੇ ਸਵੇਰੇ ਡੱਬਾ ਲੈ ਕੇ ਆ ਗਏ ਆ ਤੇ ਕੋਈ ਗੱਲ ਹੋਊ ਵਛੇਰੀ ਚ ਤਾਂ ਹੀ ਅਗਲੇ ਭੱਜੇ ਆ, ਨਹੀਂ ਤੇ ਅਗਲਾ ਕੌਣ ਭੱਜਦਾ।
ਹੂੰ। ਬਿਲਕੁਲ ਬਾਈ। ਹੂੰ
ਮੈਂ ਚਲੋ ਨਾਲ ਹੀ ਗੱਡੀ ਫੜ ਕੇ ਉਹਨਾਂ ਦੇ ਨਾਲ ਚੱਲ ਗਿਆ। ਮੈਂ ਬਾਈ ਉਹ ਟਾਈਮ ਤੇ ਪੰਜ ਲੱਖ ਰੁਪਈਆ ਉਹਨਾਂ ਨੂੰ ਕਹਿ ਆਇਆ ਸੀ, ਬਾਈ ਪੰਜ ਲੱਖ ਦੀ ਮੈਨੂੰ ਜਦੋਂ ਮਰਜ਼ੀ ਦੇ ਦਿਓ।
ਹੂੰ
ਚਲੋ ਉਹਨਾਂ ਨੇ ਮੈਨੂੰ ਵਛੇਰੀ ਨਹੀਂ ਦਿੱਤੀ।
ਹੂੰ ਹੂੰ
ਉਹਨਾਂ ਛੇ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਉਹ ਬੰਦੇ ਪੁਸ਼ਕਰ ਦੇ ਕੋਈ ਆਏ ਤੇ ਉਹ ਲੈ ਗਏ, ਜਿੱਥੇ ਮੰਡੀ ਲੱਗਦੀ ਪੁਸ਼ਕਰ ਦੇ ਉੱਥੋਂ ਸਾਰੀ ਤੀਹ ਕਿਲੋਮੀਟਰ ਆ ਵਛੇਰੀ ਉਹ।
ਹੂੰ ਹੂੰ
ਤੇ ਮੇਰੇ ਹਿਸਾਬ ਨਾਲ ਉਹ ਬਾਈ ਦਾ ਮੈਨੂੰ ਫੋਨ ਆਉਂਦਾ ਹੁੰਦਾ, ਉਹ ਕਹਿੰਦਾ ਬਾਈ ਮੇਰੀ ਨਾ ਚਲੋ ਫੋਟੋਆਂ ਤਾਂ ਨਹੀਂ ਉਹਨੇ ਮੈਨੂੰ ਸ਼ੇਅਰ ਕੀਤੀਆਂ, ਮੈਨੂੰ ਇੱਥੇ ਪਤਾ ਸੀ ਵਛੇਰੀ ਬਾਈ ਬਹੁਤ ਵੱਡੀ ਬਣੂਗੀ ਉਹ।
ਹੂੰ
ਤੇ ਉਹ ਵਛੇਰੀ ਬਾਈ ਉਹ ਹਾਲੇ ਹੈਗੀ ਆ ਸੱਤਾਂ ਕੁ ਮਹੀਨੇ ਅੱਠਾਂ ਮਹੀਨਿਆਂ ਦੀ, ਤੇ ਮੇਰੇ ਹਿਸਾਬ ਨਾਲ ਸੱਠ ਦੇ ਨੇੜਿਆਂ 'ਚ ਵਛੇਰੀ ਬਾਈ ਪਹੁੰਚ ਗਈ ਆ ਉਹ।
ਹੂੰ
ਤੇ ਮੇਰੇ ਹਿਸਾਬ ਨਾਲ ਰਿਕਾਰਡ ਬਣਾਊਗੀ ਵਛੇਰੀ ਉਹ।
ਹੂੰ।
ਤੇ ਜਿੰਨੇ ਚਿਰ ਨੂੰ ਬਾਈ ਇਹਨੂੰ ਇਹਨੂੰ ਲੁਕੋ ਲੈਣਗੇ ਬੱਚੇ ਇਹਦੇ ਵਿੱਚ।
ਲੁਕੋ ਲੈਣਗੇ ਬਾਈ, ਲੁਕੋ ਲੈਣਗੇ।
ਹਾਂ
ਜਿਹੜੀ ਹੁਣ ਆਪਣੇ ਫਾਰਮ ਦੇ ਉੱਤੇ ਜਿਹੜੀ ਬੱਚੀ ਹੈ ਇਹਦੀ ਆਪਾਂ ਭਰਾਵਾਂ ਨੂੰ ਅੱਜ ਦਿਖਾਈ ਆ, ਸ਼ਾਟ ਦਿਖਾਈ ਆ ਜਿਹੜੀ, ਉਹ ਵੀ ਦੇਖੋ ਮੇਰਾ ਖਿਆਲ ਆ ਛੇ ਮਹੀਨਿਆਂ ਦੇ ਆਸ-ਪਾਸ ਹੋਣ ਵਾਲੀ ਆ।
ਹਾਂਜੀ,
ਤੇ ਕੱਦ ਬਾਈ ਉਹ ਵੀ ਮੇਰਾ ਖਿਆਲ ਆ ਵੀ ਜਦੋਂ ਉਹਨੂੰ ਸਾਲ ਦੇ ਨੇੜੇ ਜਾਣਾ, ਸੱਠ ਸੁੱਠ ਤੋਂ ਟੱਪ ਜਾਣਾ ਉਹਨੇ, ਸੱਠ ਸੁੱਠ ਤਾਂ ਕਰ ਹੀ ਜਾਣਾ ਜਾਂ।
ਇਹ ਬਾਈ ਇਹ ਵੀਹ ਤਰੀਕ ਨੂੰ ਬਾਈ ਛੇ ਮਹੀਨਿਆਂ ਦੀ ਹੋ ਗਈ, ਤੇ ਆਹ ਦਿਨ ਉੱਤੇ ਲਾ ਲਓ ਕਿੰਨੇ ਹੋ ਗਏ, ਮਤਲਬ ਛੇ ਮਹੀਨੇ ਕੋਈ ਪੰਜ ਸੱਤ ਦਿਨ ਦੀ ਵਛੇਰੀ ਹੋ ਗਈ ਆ ਬਾਈ।
ਹੂੰ। ਬੜੇ ਆਰਾਮ ਨਾਲ ਸੱਠ ਇੰਚ ਦੀ ਬਾਈ ਇਹਨੇ ਸਾਲ ਤੱਕ ਹੁੰਦੀ ਹੁੰਦੀ ਹੋ ਜਾਣਾ।
ਹਾਂ ਵਧੀਆ ਹੋਇਆ ਇਹਨਾਂ ਨੇ ਬੱਚੇ ਸਾਰੇ ਬਾਈ ਗਰੋਥ ਕਰਨ ਦੇ, ਇਹ ਨਹੀਂ ਇੱਕ ਕਰਨ ਦਿਆ, ਇਹ ਸਾਰੇ ਹੀ।
ਹੂੰ
ਜੇ ਕੋਈ ਹਾਲੇ ਨਾ ਬਾਈ ਐਰਕੀ ਘੋੜੀਆਂ ਮਿਲੀਆਂ ਵੱਡੀਆਂ, ਜਦੋਂ ਪਹਿਲਾ ਪੂਰ ਮਿਲਿਆ ਸੀ ਦਰਮਿਆਨੀਆਂ ਘੋੜੀਆਂ ਮਿਲੀਆਂ ਸੀ।
ਹੂੰ
ਐਰਕੀ ਬਾਬੇ ਦੀ ਕਿਰਪਾ ਨਾਲ ਲੋਕ ਆਪ ਆਖਣਗੇ ਜੇ ਪਹਿਲੇ ਨੰਬਰ ਤਿੰਨਾਂ 'ਚ ਘੋੜਾ ਨਾ ਆਇਆ ਤੇ ਮੈਨੂੰ ਤੁਸੀਂ ਤਾਂ ਦੱਸਿਓ।
ਹੂੰ।
ਚੰਗੀ ਬਰੀਡਿੰਗ ਕੀਤੀ ਆ ਬਾਈ ਘੋੜੇ ਨੇ ਤੇ ਚੰਗੇ ਬੱਚੇ ਸਾਹਮਣੇ ਆਉਣਗੇ ਬਾਈ।
ਹੂੰ। ਬਾਕੀ ਅੰਮ੍ਰਿਤ ਵੀਰੇ ਸਵਾਦ ਵੀ ਫੇਰ ਹੀ ਆਉਂਦਾ ਜੇ ਮੰਨ ਲਓ ਜਿਹਦੇ ਬੰਦੇ ਕੋਲੇ ਘੋੜਾ ਆਪਦਾ ਰੱਖਿਆ ਹੋਇਆ, ਆਪਾਂ ਫੀਸਾਂ ਦੇਖੋ ਭਰ ਕੇ ਜਾਂਦੇ ਆ ਬੰਦੇ ਆਪਾਂ ਨੂੰ, ਤੇ ਕੱਲ ਨੂੰ ਉਹਦੇ ਬੱਚੇ ਤੇ ਘੋੜੇ ਦੇ ਤੇ ਆਪਾਂ ਪੈਸੇ ਲਾਉਣੇ ਆ ਹਨਾ, ਸਵਾਦ ਹੀ ਫੇਰ ਆਉਂਦਾ ਬਾਈ ਘੋੜੀ ਵਾਲੇ ਬੰਦੇ ਦਾ ਵੀ ਦਿਲ ਹੌਸਲਾ ਫੇਰ ਹੀ ਵੱਧਦਾ ਵੀ ਠੀਕ ਆ ਯਾਰ, ਖੁਦ ਮਾਲਕ ਪੈਸੇ ਲਾ ਗਿਆ ਆਪਣੇ ਜਾਨਵਰ ਤੇ।
ਬਾਈ ਮੇਰੇ ਨਾ ਮੈਂ ਨਾ ਜਿੰਨੇ ਵੀ ਇਹਦੇ ਬੱਚੇ ਆਏ ਨਾ ਬਾਈ, ਇਹ ਨਹੀਂ ਆ ਕੋਈ ਆਪਾਂ ਨੂੰ ਅੱਜ ਵੀ ਕੋਈ ਕਮੈਂਟ ਕਰਦੇ ਮੇਰੇ ਘਰੇ ਨਹੀਂ ਪਹੁੰਚਿਆ ਬੰਦਾ ਇਹ।
ਹੂੰ।
ਜਿੱਥੇ ਮੇਰੇ ਘੋੜੇ ਦੇ ਬੱਚੇ ਆਏ, ਮੈਂ ਘੋੜੀ ਮਿਲਾਉਣ ਤੋਂ ਬਾਅਦ ਗਿਆ, ਅਗਲਾ ਘੋੜੀ ਮਿਲਾ ਲੇ ਫੇਰ ਜਾਊਂਗਾ।
ਹੂੰ। ਹੂੰ। ਹੂੰ।
ਜਿੱਥੇ ਮੇਰਾ ਪ੍ਰੇਮ ਜ਼ਿਆਦਾ ਵਾ ਲੋੜ ਤੋਂ ਵੱਧ, ਚਲੋ ਮੈਂ ਉੱਥੇ ਨਹੀਂ ਰੁਕਿਆ। ਜਿਹੜੇ ਬੰਦੇ ਮੈਨੂੰ ਫੋਨ ਕਰਦੇ ਬਾਈ ਆ, ਮੇਰਾ ਇੱਕ ਨਜ਼ਰੀਆ ਇਹ ਹੁੰਦਾ ਅਗਲਾ ਘੋੜੀ ਮਿਲਾ ਲੇ, ਕਿਤੇ ਮੇਰੇ ਜਾਣ ਨਾਲ ਇਹ ਨਾ ਅਗਲਾ ਸੋਚੇ ਯਾਰ ਇਹ ਬੰਦਾ ਆਇਆ ਤੇ ਘੋੜੀ ਮਿਲਾਉਣ ਕਰਕੇ ਤਾਂ ਨਹੀਂ ਆਇਆ ਕਿਤੇ।
ਹੂੰ। ਬਿਲਕੁਲ ਬਾਈ।
ਮੇਰਾ ਇਹ ਹੁੰਦਾ ਯਾਰ ਸਾਲ ਪੱਠੇ ਪਾਉਣੇ ਅਗਲੇ ਨੇ, ਕੀ ਤਾਂ ਬੱਚਾ ਕਿੰਨਾ ਕਿੱਦਾਂ ਦਾ ਆਇਆ ਕਿੱਦਾਂ ਦਾ ਨਹੀਂ ਆਇਆ।
ਹੂੰ।
ਚਲੋ ਫੋਟੋਆਂ ਤੇ ਬੱਚਾ ਉਦੋਂ ਹੀ ਆ ਜਾਂਦੀਆਂ ਇੱਕ ਦੋ ਮਿੰਟਾਂ 'ਚ ਘੋੜੀ ਸੁਣਦੀ ਆ, ਚ ਚੰਗਾ ਹੀ ਜਾਪਦਾ ਹੁੰਦਾ, ਜੰਮਦੇ ਬੱਚੇ ਬਾਈ ਚੰਗੇ ਹੀ ਜਾਪਦੇ ਹੁੰਦੇ ਆ।
ਹੂੰ। ਹਾਂ ਬਾਈ। ਹਾਂ।
ਤੇ ਹਾਲੇ ਪਰਮਾਤਮਾ ਦੀ ਕਿਰਪਾ ਨੇ ਦੀ ਇੱਕੋ ਚੰਬੀ ਵਛੇਰੀ ਆਈ ਮੁਕਤਸਰ ਖੜੀ ਆ ਬਾਈ, ਤੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗੀ ਵਛੇਰੀ ਆ।
ਹੂੰ।
ਮੈਂ ਸ਼ਾਇਦ ਉਹਦੀ ਤੁਸੀਂ ਫੋਟੋ ਲਾਇਓ, ਮੇਰੇ ਹਿਸਾਬ ਨਾਲ ਸਾਰੀਆਂ ਨੌਕਰੀਆਂ ਨੂੰ ਬਾਈ ਕੱਟ ਦਊਗੀ ਬਾਈ।
ਹੂੰ। ਠੀਕ ਆ, ਉਹਦੇ 'ਚ ਵੀ ਕੁਆਲਿਟੀ ਫੁੱਲ ਆਈ ਆ।
ਮਾਰਵਾੜੀ ਤੋਂ ਆਈ ਆ, ਮਾਂ ਉਹਦੀ ਮਾਰਵਾੜੀ ਆ ਬਾਈ, ਮੇਰੇ ਲਾਗੇ ਸੀ ਘੋੜੀ, ਪਿੰਡ ਦੇ ਨਾਲ ਹੀ ਉਹ ਬੰਦਿਆਂ ਨੇ ਵੇਚਤੀ।
ਹਾਂ।
ਉਹ ਵਛੇਰੀ ਮੈਂ ਵੀ ਬਾਈ ਲੈਂਦਾ ਸੀ
ਚੰਬੀ ਦੇ ਵਿੱਚ ਅੰਮ੍ਰਿਤ ਵੀਰੇ ਗੱਲਬਾਤ ਹੋਣੀ ਚਾਹੀਦੀ ਆ, ਨੌਕਰੀਆਂ ਦੇ ਬਰਾਬਰ ਹੀ ਵਿਕ ਜਾਂਦੀ ਹੈ ਕਈ ਵਾਰ ਤਾਂ ਚੰਬੀ ਵਛੇਰੀ, ਪਰ ਹੋਵੇ ਉਹਦੇ 'ਚ ਗੱਲਬਾਤ।
ਬਾਈ। ਨੋ ਨੁਕਰਾ ਤੇ ਬਾਈ ਨੁਕਰਾ ਦਊਗੀ, ਪਰ ਚੰਬੀ ਦੀ ਜਿਹੜੀ ਜੰਮੀ ਵਛੇਰੀ ਨੁਕਰੀ ਆ ਗਈ ਬਾਈ, ਉਹ ਕੁਆਲਿਟੀ ਬਣੂਗੀ, ਉਹ ਨਾ ਕਰੂਗੀ ਹਮੇਸ਼ਾ।
ਬਿਲਕੁਲ ਬਈ। ਹੂੰ। ਹਾਂ।
ਕਿਉਂ ਇਹ ਚ ਜੇ ਇਹਨੇ ਨੁਕਰਾ ਦੇਤਾ, ਇਹਨੇ ਸਾਰੀਆਂ ਰੀਝਾਂ ਲਾ ਦੇਣੀਆਂ ਚੰਬੀ ਨੇ।
ਹੂੰ। ਹੂੰ।
ਤੇ ਨੁਕਰੇ ਚਲੋ ਆਪਾਂ ਨੂੰ ਪਤਾ ਹੀ ਹੁੰਦਾ ਨੇ ਨੁਕਰਾ ਹੀ ਦੇਣਾ, ਉਹ ਚ ਰਿਸਕ ਹੁੰਦਾ ਥੋੜਾ ਜਿਹਾ, ਬਸ ਇੰਨੀ ਕੀ ਗੱਲਬਾਤ ਹੈ।
ਹੂੰ।
ਬਾਕੀ ਸਾਰੇ ਭਰਾਵਾਂ ਨੂੰ ਚੰਗੀਆਂ ਘੋੜੀਆਂ ਰੱਖਣੀਆਂ ਚਾਹੀਦੀਆਂ ਬਾਈ, ਇੱਕ ਦੋ ਤਾਂ ਸਾਰਿਆਂ ਨੂੰ ਰੱਖਣੀਆਂ ਚਾਹੀਦੀਆਂ ਨਾ ਬਾਈ, ਇਹ ਨਹੀਂ ਇੱਕ ਸਾਰਿਆਂ ਨੂੰ ਰੱਖਣੀਆਂ ਚਾਹੀਦੀਆਂ ਘੋੜੀਆਂ।
ਬਿਲਕੁਲ ਬਾਈ। ਹਾਂ।
ਘੋੜੀਆਂ ਨਾਲ ਬਾਈ ਜਿਵੇਂ ਪੁਰਾਣਾ ਸਰਕਲ ਸੀ ਆਪਣਾ, ਜਿਵੇਂ ਲਾ ਲਓ ਤੁਸੀਂ ਘਰ ਭਰਿਆ ਭਰਿਆ ਜਾਂ ਚਾਰ ਭਰਾ ਆ ਗਏ ਚਾਰ ਚੱਲ ਗਏ, ਇਹ ਰਹਿੰਦਾ।
ਹੂੰ।
ਬਾਕੀ ਤੁਸੀਂ ਹਜ਼ਾਰਾਂ ਚੀਜ਼ਾਂ ਲਿਆ ਕੇ ਖਿਲਾਰ ਲਓ ਬਾਈ, ਕੋਈ ਨਹੀਂ ਵੇਖਣ ਆਉਂਦਾ।
ਹੂੰ।
ਲੋਕਾਂ ਦੇ ਘਰੇ ਬਹੁਤ ਖੜੀਆਂ ਬਾਈ ਵੱਡੀਆਂ ਵੱਡੀਆਂ ਚੀਜ਼ਾਂ। ਘੋੜਾ ਹੀ ਇਹੋ ਜਿਹੀ ਚੀਜ਼ ਆ ਜਿਹੜੀ ਸੌ ਕਿਲੋਮੀਟਰ ਜਾ ਕੇ ਵੀ ਰਿਸ਼ਤੇਦਾਰੀ ਕੱਢ ਦਿੰਦਾ। ਤੇ ਮੇਰੇ ਹਿਸਾਬ ਨਾਲ ਆਪਣੇ ਘੋੜੇ ਤੋਂ ਹੁਣ ਥੋੜੇ ਕੁ ਦਿਨ ਤੋਂ ਹੁਣ ਐਮਪੀ ਤੋਂ ਘੋੜੀਆਂ ਆਉਣਗੀਆਂ ਬਾਈ, ਜੋਗੀ ਤੋਂ, ਆਪਣੇ ਰਤਨ ਤੋਂ ਵੀ ਮਿਲ ਕੇ ਗਈਆਂ ਸੀ ਉਹ ਉਦੋਂ ਘੋੜੇ ਪੂਰੇ ਹੋਣ ਤੋਂ ਪਹਿਲਾਂ ਪੰਜ ਦਸ ਕੁ ਦਿਨ ਘੋੜੀਆਂ ਗਈਆਂ ਸੀ।
ਬਿਲਕੁਲ ਬਾਈ। ਹੂੰ। ਹੂੰ।
ਉਹ ਘੋੜੀਆਂ ਹੁਣ ਫੇਰ ਇਹ ਤੋਂ ਰਿਪੀਟ ਹੋਣਗੀਆਂ ਜੋਗੀ ਤੋਂ।
ਹੂੰ।
ਇਹਦੇ ਬਾਈ ਬੱਚੇ ਵੇਖ ਕੇ ਹੀ ਘੋੜੀਆਂ ਆਉਂਦੀਆਂ, ਕੋਈ ਬਾਈ ਇਹਦੀ ਕੋਈ ਵੀਡੀਓ ਨਹੀਂ ਪੈਂਦੀ ਕਿਤੇ।
ਹੂੰ। ਹੂੰ।
ਤੁਸੀਂ ਵੀਡੀਓ ਕੀਤੀ ਹੈ ਜਾਂ ਸੁਖਜਿੰਦਰ ਬਾਈ ਆਪ ਵੀਡੀਓ ਕਰਕੇ ਗਿਆ ਸੀ ਇਹਦੀ।
ਹੂੰ। ਅਬ
ਸੁਖਜਿੰਦਰ ਦੀ ਵੀਡੀਓ ਤੋਂ ਬਾਈ ਰਿਸਪੌਂਸ ਇੰਨਾ ਮਿਲਿਆ ਸੀ ਕੋਈ ਹਿਸਾਬ ਹੀ ਕੋਈ ਨਹੀਂ।
ਹੂੰ।
ਤੇ ਆਪਣੀ ਵੀਡੀਓ ਤੇ ਮਤਲਬ ਤੁਸੀਂ ਵੀ ਓਪਨ ਹੀ ਤੁਸੀਂ ਕੀਤਾ ਸੀ ਇਹਨੂੰ, ਤੇ ਤੇਰੇ ਕਹਿਣ 'ਚ ਹੀ ਮੈਨੂੰ ਸ਼ੋਅ 'ਚ ਪਾਇਆ ਸੀ, ਤੇ ਪ੍ਰਮਾਤਮਾ ਅੱਜ ਪੂਰੇ ਟੌਪ 'ਚ ਲਿਆ ਕੇ ਖੜਤਾ ਬਾਈ।
ਹਾਂਜੀ ਹਾਂਜੀ ਬਾਈ। ਹੂੰ। ਹਾਂ ਬਿਲਕੁਲ ਬਾਈ, ਆਪ ਨੂੰ ਵੀ ਇਹ ਚੀਜ਼ ਤੇ ਆਪਦੇ ਤੇ ਮਾਣ ਮਹਿਸੂਸ ਹੁੰਦਾ ਵੀ ਠੀਕ ਹੈ ਯਾਰ, ਆਪਾਂ ਬਾਈ ਨੂੰ ਥੋੜਾ ਜਿਹਾ ਉਸ ਲੋਟ ਦੱਸਿਆ ਕਰਿਆ ਸੀ ਜੋ ਵੀ ਜਾਂ ਜਿੰਨੇ ਕੁ ਜੋਗੇ ਹੈਗੇ ਆ ਬਾਈ ਹਨਾ।
ਹਾਂ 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 ਨਹੀਂ ਬਾਈ, ਇਹ ਆਪੇ ਵਿਚਾਰਾ ਆਂਦੇ ਨੀ ਹੁੰਦੇ ਜਿਹੜੇ ਉੱਗਣ ਵਾਲੇ ਹੁਣ ਧਰਤੀ ਪਾੜ ਕੇ ਆਪੇ ਉੱਗ ਪੈਂਦੇ ਆ।
ਹਾਂ।
ਇਹ ਪ੍ਰਮਾਤਮਾ ਨੇ ਸਾਨੂੰ ਤਾਂ ਯਾਰ ਦੇਵਤਾ ਫ੍ਰੀ ਆਇਆ ਏ, ਜਿਵੇਂ ਆਂਦੇ ਦਾ ਘੋੜਾ ਆਪਣਾ ਘਰ ਆਪ ਚੁਣਦਾ, ਇਹਨੇ ਸਾਨੂੰ ਆਪ ਚੁਣਿਆ ਬਈ
ਹੂੰ ਹੂੰ ਬਿਲਕੁਲ ਬਾਈ।
ਹਨਾ। ਮੇਰਾ ਘੋੜਾ ਪੂਰਾ ਹੋਇਆ ਸੀ ਬਾਈ, ਤੇ ਪ੍ਰਮਾਤਮਾ ਇਹ ਛੇਆਂ ਚੌਂਕ ਮਹੀਨਿਆਂ ਦਾ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਬਾਈ, ਰੰਮੀ ਉਹਨਾਂ ਦਾ, ਅੰਕਲ ਉਹਨਾਂ ਦਾ, ਉਹਨਾਂ ਬਹੁਤ ਪ੍ਰੇਮ ਕੀਤਾ ਸੀ ਆਪਣਾ ਰਤਨ ਕਰਕੇ ਵੀ ਇਹ ਦੇਵਤਾ ਆਇਆ ਤੇ ਪਰ ਇਹਨੇ ਚਾਰ ਚੰਨ ਲਾਏ ਬਾਈ।
ਹੂੰ ਹੂੰ
ਐਡਾ ਵੱਡਾ ਫਾਰਮ ਪਾਉਣ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਬਾਈ ਘੋੜੇ ਦਾ।
ਹੂੰ ਹਾਂ ਬਿਲਕੁਲ ਬਾਈ।
ਹਾਂਜੀ,
ਸੋ ਦੋਸਤੋ, ਜਿਵੇਂ ਬਾਈ ਅੰਮ੍ਰਿਤ ਨੇ ਸਾਰੀ ਗੱਲਬਾਤ ਆ ਜਿਹੜੀ ਜੋਗੀ ਦੀ ਸਟੱਡ ਸਰਵਿਸ ਬਾਰੇ ਕਲੀਅਰ ਕਰ ਦਿੱਤੀ ਆ, ਤੇ ਬਾਈ ਨੇ ਸ਼ਾਰਟ ਦੇ ਵਿੱਚ ਹੀ ਦੱਸਤਾ ਵੀ ਆਪਾਂ ਨੂੰ ਬਾਈ ਬਹੁਲਾ ਕੁਝ ਦੱਸਣ ਦੀ ਲੋੜ ਨਹੀਂ। ਜਿੰਨੇ ਵੀ ਇਹਦੇ ਆ ਰਿਜ਼ਲਟ ਆਏ ਆ ਤਕਰੀਬਨ ਹੁਣ ਮਾਰਕੀਟ ਦੇ ਵਿੱਚ ਤੁਸੀਂ ਤੁਰੇ ਫਿਰਦੇ ਆਪਦੇ ਆਪਦੇ ਏਰੀਏ ਦੇ ਵਿੱਚ ਦੇਖ ਹੀ ਲਵੋਗੇ, ਵਛੇਰੇ ਵਛੇਰੀਆਂ ਬਹੁਤ ਚੰਗੇ ਆ ਰਹੇ ਆ। ਤੇ ਛੇਤੀ ਕਿਤੇ ਕੋਈ ਭਰਾ ਸੇਲ ਕਰਨ ਬਾਰੇ ਵੀ ਨਹੀਂ ਸੋਚਦਾ ਵੀ ਤਿਆਰ ਕਰਾਂਗੇ, ਹਰ ਇੱਕ ਬੰਦੇ ਨੂੰ ਜੇ ਚੰਗਾ ਲੱਗਿਆ ਰਿਜ਼ਲਟ ਤਾਂ ਹੀ ਕਰਕੇ ਆ। ਸੋ ਕਿਸੇ ਭਰਾ ਨੇ ਹੋਰ ਕੋਈ ਗੱਲਬਾਤ ਪੁੱਛਣੀ ਹੋਈ ਬਾਈ ਅੰਮ੍ਰਿਤ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਗਲਾ ਪਾਰਟ ਜਿਹੜਾ ਆਪਾਂ ਵੀਡੀਓ ਦੇ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਆਪਾਂ ਸਪੈਸ਼ਲ ਤੌਰ ਤੇ ਜੋਗੀ ਦੇ ਜਿਹੜੇ ਵਛੇਰੇ ਵਛੇਰੀਆਂ ਆਈਆਂ ਨੇ ਉਹਨਾਂ ਦੇ ਦਰਸ਼ਨ ਕਰਾਵਾਂਗੇ। ਤੇ ਸਟੱਡ ਸਰਵਿਸ ਲੈਣ ਵਾਸਤੇ ਬਾਈ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਫਾਰਮ ਤੇ, ਕਿਸੇ ਨਵੇਂ ਘੋੜੇ ਦੇ ਨਾਲ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ ਜੀ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।